ਜਿਹੜੇ ਇਹਨਾਂ ਦੇ ਨਾਲ ਦੇ MLA ਨੇ, ਜਿਵੇਂ ਤੁਸੀਂ ਜ਼ਿਕਰ ਕੀਤਾ ਕੋਠੀ ਦੱਬਣ ਵਾਲਾ, ਉਹ ਕਹਿੰਦੇ ਕਿ ਭਾਈ ਉਹ ਤਾਂ ਦੱਬ ਲਈ, ਹੁਣ ਮੈਂ ਪਿੱਛੇ ਨਾ ਰਹਿ ਜਾਂ। ਤਾਂ ਸਾਡੇ ਜਿਹੜਾ ਆਮ ਵਕੀਲ, ਸਾਡਾ ਆਮ ਵਕੀਲ ਜਤਿੰਦਰਵੀਰ ਸਿੰਘ, ਉਹਦੇ ਪਲਾਟ ਤੇ ਇਹਨਾਂ ਨੇ ਕੰਧ ਮਾਰ ਕੇ, ਅਸੀਂ ਤਾਂ ਕਹਿੰਦੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ। ਕਿ ਮੈਡਮ Narinder Kaur Bharaj ਮੌਕੇ ਦੇ ਈਓ ਨੂੰ ਫੋਨ ਕਰਕੇ ਕਹਿੰਦੇ ਆ ਕਿ ਸਾਰੇ ਕੰਮ ਛੱਡ, ਪਹਿਲਾਂ ਉੱਥੇ ਜਾ ਕੇ ਕੰਧ ਕੱਢ ਕੇ ਆ। ਨਾਲੇ ਖੁਦ ਉਹਨਾਂ ਨੂੰ ਪਤਾ ਕਿ ਆਨਰੇਬਲ ਕੋਰਟ ਦਾ ਸਟੇਟਸ ਕੋ ਹੋਇਆ ਪਿਆ, ਕੀ ਇਹ ਅਦਾਲਤਾਂ ਤੋਂ ਉੱਪਰ ਹੋ ਗਏ? ਕੀ ਇਹ MLA ਆਪ ਹੀ ਜੱਜ, ਆਪ ਹੀ ਅਦਾਲਤ ਤੇ ਆਪ ਹੀ ਆਰਡਰ ਦੱਸਣਗੇ ਹੁਣ ਲੋਕਾਂ ਨੂੰ? ਇਹਨਾਂ ਨੂੰ ਇੱਕ ਗੱਲ ਦਾ ਪਤਾ ਨਹੀਂ ਕਿ ਜਦੋਂ ਕੋਰਟ ਇਨਵੋਲਵ ਹੁੰਦੀ ਹੈ, ਕੋਰਟ ਦੇ ਫੈਸਲੇ ਤਾਂ ਵੱਡੇ ਵੱਡੇ ਮਿਨਿਸਟਰ ਸਾਰੇ ਲੋਕਾਂ ਦੇ ਪਾਬੰਦ ਹੁੰਦੇ ਆ। ਕੀ ਕੋਰਟ ਦਾ, ਆਨਰੇਬਲ ਕੋਰਟ ਦਾ ਫੈਸਲਾ ਇਹ ਨਹੀਂ ਮੰਨਦੇ? ਜਦੋਂ ਕੋਰਟ ਨੇ ਸਟੇਟਸ ਕੋ ਕਰਤਾ, ਉਸ ਤੋਂ ਬਾਅਦ ਇਹ ਕੋਰਟ ਤੋਂ ਉੱਪਰ ਦੀ ਹੋ ਗਏ। ਪ੍ਰਧਾਨ ਜੀ ਵੱਲੋਂ ਮੈਟਰ ਸੋਲਵ ਕਰਨ ਵਾਸਤੇ ਇੱਕ ਕਾਲ ਜਾਂਦੀ ਹੈ ਕਿ ਮੈਡਮ ਮੈਟਰ ਕੁਝ ਵੀ ਹੈ ਨਹੀਂ ਐਪਲੀਕੇਬਲੀ, ਇਹ ਸੋਲਵ ਆਊਟ ਹੋਊਗਾ। ਅੱਗੋਂ ਮੈਡਮ ਦਾ ਰਵੱਈਆ ਇਹ ਸੀਗਾ ਕਿ ਤੁਸੀਂ ਜੋ ਕਰਨਾ ਕਰ ਲਓ, ਮੈਂ ਤੁਹਾਡੇ ਤੋਂ ਨਹੀਂ ਡਰਦੀ, ਮੈਂ ਤੁਹਾਡੇ ਧਰਨਿਆਂ ਤੋਂ ਨਹੀਂ ਡਰਦੀ। ਪਰ ਮੌਕੇ ਦੇ SHO ਦਾ ਇਹ ਵਿਊ ਸੀਗਾ, ਉਹ ਆਪ ਵੀ ਕੁਰਸੀ ਤੇ ਬਹਿ ਕੇ ਗੱਲ ਕਰਦਾ ਸੀਗਾ, ਉਹ ਸਾਨੂੰ ਕਾਨੂੰਨ ਸਿਖਾਉਂਦਾ ਸੀਗਾ ਤੁਸੀਂ ਕੰਟੈਂਪਟ ਪਾ ਲਓ। ਅਸੀਂ ਉਹਨੂੰ
SHO ਇਹ ਗੱਲ ਕਹਿ ਰਿਹਾ, ਜਦ ਕਿ SHO ਨੂੰ ਪਤਾ ਮਸਲਾ ਕੋਰਟ 'ਚ।
ਹਾਂ, ਮਸਲਾ ਕੋਰਟ 'ਚ ਹੈ, ਆਲਰੇਡੀ ਮਸਲਾ ਕੋਰਟ ਦੇ ਵਿੱਚ ਪੈਂਡਿੰਗ ਹੈ ਤੇ ਸਟੇਟਸ ਕੋ ਹੋਇਆ ਹੋਇਆ। SHO ਸਾਨੂੰ ਸਿਖਾ ਰਿਹਾ ਕਿ ਮੇਰੇ ਹੱਥ ਖੜੇ ਨੇ ਜੀ, ਤੁਸੀਂ ਜਾ ਕੇ ਕੰਟੈਂਪਟ ਪਾ ਲਓ। ਫਿਰ ਪ੍ਰਧਾਨ ਜੀ ਨੇ ਕਿਹਾ ਕੰਟੈਂਪਟ ਜਿਹੜੀ ਤੂੰ ਸਲਾਹ ਸਾਨੂੰ ਦੇਣਾ, ਦੂਜੀ ਪਾਰਟੀ ਨੂੰ ਦੇ।
ਕਿ ਜੀ ਤੁਸੀਂ ਕੰਟੈਂਪਟ ਪਾ ਲਓ, ਮੈਨੂੰ ਪਾਰਟੀ ਬਣਾ ਲਓ, ਫਲਾਂ ਆਹ ਕਰ ਲਓ, ਵਾਹ ਕਰ ਲਓ, ਯਾਨੀ ਕਿ ਸਾਨੂੰ ਹੀ ਕਾਨੂੰਨ ਸਿਖਾਉਣਾ ਉਹਨਾਂ ਨੇ ਸ਼ੁਰੂ ਕਰ ਦਿੱਤਾ ਕਿ ਕਾਨੂੰਨ ਇਹ ਕਹਿੰਦਾ ਜੀ, ਫਲਾਣਾ ਕਹਿੰਦਾ। ਫਿਰ ਅਸੀਂ ਕਿਹਾ ਕਿ ਮੈਡਮ ਫਿਰ ਜੇ ਇਹ ਗੱਲ ਹੈ ਫਿਰ ਸਾਨੂੰ ਤਾਂ ਨੋ ਵਰਕ ਕਰਨਾ ਪੈਣਾ। ਕਹਿੰਦੀ ਮੈਂ ਨਾ ਨੋ ਵਰਕ ਤੋਂ ਡਰਾਂ, ਨਾ ਮੈਂ ਧਰਨੇ ਤੋਂ ਡਰਾਂ, ਜੋ ਮਰਜ਼ੀ ਕਰੋ।
ਤਾਂ ਇਹਨਾਂ ਦੇ ਪੁਰਾਣੇ ਸਾਥੀ ਵੀ ਰਹੇ ਆ, ਤੁਹਾਡੇ ਭਾਈਚਾਰੇ ਦੇ ਵਿੱਚੋਂ ਆ, ਐਡਵੋਕੇਟ ਹਰਮੀਤ ਕੌਰ ਬਰਾੜ ਨੇ ਪਟਿਆਲੇ ਤੋਂ, ਉਹਨਾਂ ਨੇ ਵੀ ਲੰਮਾ ਚੌੜਾ ਫੇਸਬੁੱਕ ਤੇ ਲਿਖਿਆ। ਮੈਨੂੰ ਲੱਗਦਾ ਬੰਦੇ ਨੂੰ ਆਸੇ-ਪਾਸਿਓਂ ਸਮਾਜ ਦੇ ਵਿੱਚੋਂ ਕਿਤੋਂ ਨਾ ਕਿਤੋਂ ਫੀਡਬੈਕ ਮਿਲਦੀ ਹੈ, ਕਿਤੋਂ ਨਾ ਕਿਤੋਂ ਚੀਜ਼ਾਂ ਸਿੱਖ ਲੈਣੀਆਂ ਚਾਹੀਦੀਆਂ ਹੁੰਦੀਆਂ ਨੇ।
ਅਗਰ ਸਿੱਖਣ ਦੀ ਮਨਸ਼ਾ ਹੋਵੇ, ਜਾਂ ਅਗਰ ਸਵੇਰ ਤੋਂ ਉੱਠਣ ਤੋਂ ਲੈ ਕੇ ਸ਼ਾਮ ਤੱਕ ਜੇ ਸਿੱਖਣਾ ਹੋਵੇ, ਚੰਗੇ ਬੰਦਿਆਂ ਦੇ ਕਾਰਜਗੁਜ਼ਾਰੀ, ਚੰਗੇ ਬੰਦਿਆਂ ਦੇ ਕੰਮ ਕੀਤੇ, ਆਪਾਂ ਉਹਨਾਂ ਤੋਂ ਦੇਖ ਕੇ ਪੁੱਛ ਕੇ ਸਿੱਖ ਸਕਦੇ ਹਾਂ। ਅਗਰ ਜੇ ਆਪਾਂ ਕਹਿਣਾ ਕਿ ਮੈਂ ਹੀ ਕੋਰਟ, ਮੈਂ ਹੀ ਜੱਜ ਤੇ ਜਿਹੜਾ ਮੇਰਾ ਫੈਸਲਾ ਹੈ ਉਹੀ ਸਾਰਾ ਕੁਝ ਸਹੀ ਹੈ, ਉਹ ਬੰਦਾ ਕਦੇ ਨਹੀਂ ਸਿੱਖਦਾ ਹੁੰਦਾ। ਭਰਾਜ ਮੈਡਮ ਨੂੰ ਮਸਲੇ ਲੱਗਦੇ ਨਹੀਂ, ਮਸਲਾ ਉਹਨੂੰ ਵੱਡਾ ਲੱਗਿਆ ਕਿ ਕਿਸੇ ਇੱਕ ਵਕੀਲ ਸਾਹਿਬ ਦਾ ਪਲਾਟ ਹੈ ਕਿ ਉਹਨੂੰ ਦੱਬਣਾ ਕਿਵੇਂ, ਉਹਦੇ ਅੱਗੇ ਕੰਧ ਕਿਵੇਂ ਕਰਨੀ ਹੈ, ਮਸਲਾ ਇਹ ਵੱਡਾ ਹੈ।
ਇਸ ਤੋਂ ਬਾਅਦ ਅਸੀਂ ਨੇ ਆਪਦੀ ਮੀਟਿੰਗ ਕੀਤੀ ਸੀ। ਮੀਟਿੰਗ ਦੇ ਵਿੱਚ ਅਸੀਂ ਆਪਦੀ ਬਾਰ ਐਸੋਸੀਏਸ਼ਨ ਸੰਗਰੂਰ ਹੈ, ਉਹਦੇ ਵਿੱਚ ਇਹਨੂੰ ਡੀਬਾਰ ਕਰਤਾ ਸੀ, ਕਿਉਂਕਿ ਸਾਡਾ ਆਪਣਾ ਕਨਸਟੀਟਿਊਸ਼ਨ ਬਣਿਆ ਹੋਇਆ ਹੈ। ਅਕੋਰਡਿੰਗ ਟੂ ਕਨਸਟੀਟਿਊਸ਼ਨ ਜਦੋਂ ਕੋਈ ਬਾਰ ਐਸੋਸੀਏਸ਼ਨ ਦੇ ਖਿਲਾਫ ਕਿਸੇ ਤਰੀਕੇ ਦਾ ਵੀ ਕੋਈ ਐਡਵੋਕੇਟ ਐਕਟ ਐਂਡ ਕੰਡਕਟ ਕਰਦਾ ਤਾਂ ਅਸੀਂ ਉਸ ਨੂੰ ਡੀਬਾਰ ਕਰ ਸਕਦੇ ਹਾਂ। ਅਸੀਂ ਉਸ ਨੂੰ ਡੀਬਾਰ ਕਰਤਾ।
ਅਗਰ ਮੌਕੇ ਦੇ MLA ਕਹੇ ਕਿ ਮੈਂ ਕੋਰਟ ਦੇ ਫੈਸਲੇ ਨੂੰ ਨਹੀਂ ਮੰਨਦੀ, ਸਾਨੂੰ ਫਿਰ ਮਨਾਉਣਾ ਵੀ ਆਉਂਦਾ ਕੋਰਟ ਦਾ ਫੈਸਲਾ ਕਿਵੇਂ ਮੰਨਿਆ ਜਾਂਦਾ, ਤੇ ਅਸੀਂ ਉਹਨੂੰ ਜੇ ਇੰਪਲੀਮੈਂਟ ਕਰਾਉਣਾ ਹੁੰਦਾ ਸਾਨੂੰ ਉਹ ਵੀ ਪਤਾ ਉਹ ਇੰਪਲੀਮੈਂਟ ਕਿਵੇਂ ਹੋਊਗਾ ਜੀ।
ਤੁਸੀਂ ਜੁੜੇ ਹੋ ਅੱਖਰ ਦੇ ਨਾਲ ਤੇ ਮੈਂ ਹਾਂ Gagandeep Rattol. ਆਮ ਘਰ ਦੇ ਮੁੰਡੇ ਕੁੜੀਆਂ ਜਿਹੜੇ ਆਮ ਛੱਡੋ ਆਮ ਤੋਂ ਵੀ ਥੱਲੇ ਸੀ, ਜਦੋਂ ਸੱਤਾ ਦੇ ਵਿੱਚ ਆਉਂਦੇ ਨੇ, ਜਦੋਂ MLA ਬਣ ਜਾਂਦੇ ਨੇ, ਫਿਰ ਚਰਚਾ ਖਾਸ ਤੋਂ ਵੀ ਤਾਂਹ ਦੀ ਕਰਾਉਂਦੇ ਨੇ। ਜੇ ਮੈਂ ਗੱਲ ਕਰਦਾ ਸੰਗਰੂਰ ਦੀ, ਤਾਂ ਇੱਥੋਂ ਜਿਹੜੇ ਮਸ਼ਹੂਰ ਸੀਗੇ, ਸਕੂਟੀ ਵਾਲੀ ਕੁੜੀ ਦੇ ਨਾਂ ਨਾਲ ਮਸ਼ਹੂਰ ਹੋਏ ਉਹ Narinder Kaur Bharaj, ਤੇ ਜਿਹੜੇ ਕਹਿੰਦੇ ਸੀ ਕਿ ਬਹੁਤ ਜ਼ਿਆਦਾ ਆਮ ਘਰ ਦੀ ਕੁੜੀ ਹੈ, ਤੇ ਜਦੋਂ MLA ਬਣਦੇ Narinder Kaur Bharaj ਤਾਂ ਫਿਰ ਚਰਚਾ ਬਹੁਤ ਕਰਾਉਂਦੇ ਨੇ। ਸ਼ੁਰੂਆਤ ਹੁੰਦੀ ਆ ਭਵਾਨੀਗੜ੍ਹ ਦੇ ਵਿੱਚ ਟਰੱਕ ਯੂਨੀਅਨ ਦੇ ਵਿੱਚ ਜਿਹੜਾ ਕਬਜ਼ਾ ਹੁੰਦਾ। ਸੱਤਾ ਪਰਿਵਰਤਨ ਤੋਂ ਬਾਅਦ ਜੇ ਪੂਰੇ ਪੰਜਾਬ ਦੇ ਵਿੱਚ ਟਰੱਕ ਯੂਨੀਅਨ ਤੇ ਕਬਜ਼ਾ ਹੋਇਆ ਜਿਹੜਾ ਨਵਾਂ, ਉਹ ਭਵਾਨੀਗੜ੍ਹ ਦੇ ਵਿੱਚ ਹੁੰਦਾ, MLA Narinder Kaur Bharaj ਦੇ ਹਲਕੇ ਦੇ ਵਿੱਚ। ਉਸ ਤੋਂ ਬਾਅਦ Narinder Kaur Bharaj ਪਿੰਡ ਭੱਟੀਵਾਲ ਕਲਾਂ ਦੇ ਸਰਪੰਚ ਨੂੰ ਘਰੇ ਨਜ਼ਰਬੰਦ ਕਰਾ ਕੇ ਉਹਦਾ ਘਰ ਛਾਉਣੀ 'ਚ ਤਬਦੀਲ ਕਰਕੇ ਉਹਦੇ ਪਿੰਡ ਜਾ ਕੇ ਉੱਪਰ ਦੀ ਉਦਘਾਟਨ ਕਰੇ ਆਉਂਦੇ ਨੇ। ਉਸ ਤੋਂ ਬਾਅਦ ਫਿਰ ਪੰਗਾ ਪੈਂਦਾ ਇੱਕ BDPO ਦੇ ਨਾਲ, BDPO ਨੂੰ ਘੇਰ ਲੈਂਦੇ ਨੇ ਟੋਲ ਤੇ। ਲਿਸਟ ਬਹੁਤ ਲੰਮੀ ਆ, ਪਰ ਹੁਣ ਜਿਹੜਾ ਤਾਜ਼ਾ ਮਾਮਲਾ, Narinder Kaur Bharaj ਨੇ ਪਾ ਲਿਆ ਵਕੀਲਾਂ ਦੇ ਨਾਲ ਪੰਗਾ। ਮਸਲਾ ਇੱਕ ਨਿੱਜੀ ਸੀ ਜਿਹਨੂੰ ਵਕੀਲ ਕਹਿੰਦੇ ਨੇ ਕਿ MLA ਆਪਣੀ ਹਉਮੈ ਤੇ ਲੈ ਗਏ, ਤੇ ਵਕੀਲਾਂ ਨੂੰ ਕਹਿੰਦੇ ਨੇ ਜੋ ਕਰਨਾ ਕਰ ਲੋ, ਸਾਰਾ ਕੁਝ ਮੇਰੇ ਮੁਤਾਬਕ ਹੀ ਇੱਥੇ ਚੱਲਣਾ। ਤਾਂ ਸਾਰੇ ਤੇ ਗੱਲਬਾਤ ਕਰਾਂਗੇ ਕਿ ਆਖਿਰ ਜਦੋਂ ਸਮਾਜ ਦਾ ਕੋਈ ਵੀ ਵਰਗ ਜੋ ਪੀੜਤ ਹੁੰਦਾ ਤਾਂ ਇਨਸਾਫ ਲਈ ਉਹਨੂੰ ਕੋਈ ਵਕੀਲ ਦਾ ਸਹਾਰਾ ਲੈਣਾ ਪੈਂਦਾ, ਪਰ ਇੱਥੇ ਵਕੀਲ ਹੀ ਪੀੜਤ ਨੇ ਤਾਂ ਵਕੀਲ ਕਿਹਦਾ ਸਹਾਰਾ ਲੈਣਗੇ? ਜਦੋਂ ਪੁਲਿਸ ਕੋਲੇ ਜਾਂਦੇ ਨੇ, MLA ਕੋਲੇ ਜਾਂਦੇ ਨੇ, ਤਾਂ ਕਹਿੰਦੇ ਸਾਡੀ ਸੁਣੀ ਨਹੀਂ ਜਾਂਦੀ। ਤਾਂ ਮੇਰੇ ਨਾਲ ਸੁਖਜਿੰਦਰ ਸਿੰਘ ਢੀਂਡਸਾ ਨੇ, ਸੰਗਰੂਰ ਦੇ ਬਾਰ ਐਸੋਸੀਏਸ਼ਨ ਦੇ ਪ੍ਰਧਾਨ ਨੇ, ਗੱਲਬਾਤ ਸ਼ੁਰੂ ਕਰਦੇ ਹਾਂ। ਬਾਈ ਸਕੱਤਰ ਨੇ ਸਿਮਰਨਦੀਪ ਸਿੰਘ ਬਲੱਗਣ। ਗੱਲਬਾਤ ਸ਼ੁਰੂ ਕਰਦੇ ਹਾਂ। ਪ੍ਰਧਾਨ ਜੀ, ਬਹੁਤ ਸਵਾਗਤ ਹੈ ਤੁਹਾਡਾ।
Thank you ਬਾਈ ਜੀ, thank you.
ਅੱਛਾ, ਸਭ ਤੋਂ ਪਹਿਲਾਂ ਤਾਂ ਮੈਨੂੰ ਇਹ ਦੱਸੋ ਮਸਲਾ ਕੀ ਹੋਇਆ ਸੀ, ਇੱਥੇ ਤੱਕ ਪਹੁੰਚ ਕਿਉਂ ਗਿਆ? ਉਹ ਵੀ ਇੱਕ ਵਕੀਲ ਨੇ, ਤੁਸੀਂ ਵੀ ਵਕੀਲ ਹੋ, ਜਦ ਕਿ ਇਹ ਮਸਲਾ ਬਹੁਤ ਸਹਿਜੇ ਆਰਾਮ ਨਾਲ ਬੈਠ ਕੇ ਨਜਿੱਠਿਆ ਜਾ ਸਕਦਾ, ਇਹਦੀ ਬਹੁਤ ਛੋਟਾ ਮਸਲਾ, ਹਉਮੈ ਤੇ ਕਿਉਂ ਲੈ ਗਏ ਉਧਰੋਂ MLA, ਉਧਰੋਂ ਤੁਸੀਂ?
ਨਹੀਂ, ਸਾਡੇ ਵੱਲੋਂ ਕੋਈ ਹਉਮੈ ਵਾਲੀ ਗੱਲ ਹੀ ਨਹੀਂ ਸੀ ਇਹ, ਬਲਕਿ ਅਸੀਂ ਤਾਂ ਬੜੀਆਂ ਰਿਕੁਐਸਟ ਕੀਤੀਆਂ ਕਿ ਸਾਨੂੰ ਟਾਈਮ ਦਿੱਤਾ ਜਾਵੇ। ਇਹ ਮਸਲਾ ਬੜਾ ਛੋਟਾ ਹੈ, ਬਹੁਤ ਹੀ ਛੋਟਾ ਹੈ ਇਹ ਮਸਲਾ, ਕਹਿ ਨਹੀਂ ਸਕਦੇ, ਬਿਲਕੁਲ ਹੀ ਆਮ ਹੈ, ਜੇ ਦੋ ਬੰਦੇ ਬੈਠ ਜਾਈਏ ਆਪਾਂ ਤਾਂ ਵੀ ਨਿਬੇੜ ਸਕਦੇ ਹਾਂ, ਐਸਾ ਮਸਲਾ ਸੀ। ਪਰ ਮੈਨੂੰ ਲੱਗਦਾ ਕਿ ਮੈਡਮ ਨੇ ਇਹਨੂੰ ਆਪਣੇ ਹਉਮੈ ਕਰਕੇ ਲਗਾ ਲਓ ਜਾਂ ਫਿਰ ਉਸ ਗਲੀ ਦੇ ਵਿੱਚ ਖੁਦ ਆਪ ਰਹਿਣ ਕਰਕੇ ਉਹ ਮਹੱਲਾ ਵਾਸੀਆਂ ਨੂੰ ਖੁਸ਼ ਕਰਨ ਕਰਕੇ ਲਗਾ ਲਓ, ਉਸ ਨੇ ਇਸ ਮਸਲੇ ਨੂੰ ਇਸ ਤਰੀਕੇ ਨਾਲ ਉਲਝਾਤਾ ਕਿ ਇਹ ਮਸਲਾ ਵੱਡਾ ਬਣ ਗਿਆ। ਇਹ ਇਸ ਦੇ ਵਿੱਚ ਹਾਲਾਤ ਬਣੇ।
ਹੈ ਕੀ ਸੀ ਸਾਰਾ, ਮੈਨੂੰ ਗਰਾਊਂਡ ਦੱਸੋ।
ਇਹਦੇ ਵਿੱਚ ਕੁਛ ਨਹੀਂ ਸੀ। ਜਿਹੜੀ ਗਲੀ ਦੇ ਵਿੱਚ ਮੈਡਮ Narinder Kaur Bharaj MLA Sangrur ਰਹਿੰਦੇ ਨੇ, ਉਹਦਾ ਲਾਸਟ ਪਲਾਟ ਸਾਡੇ ਵਕੀਲ ਸਾਹਿਬ ਨੇ ਖਰੀਦਿਆ ਹੋਇਆ ਸੀ। ਖਰੀਦਿਆ ਵੀ ਕੋਰਟ ਰਾਹੀਂ ਸੀ, ਬਟ ਉੱਥੇ ਦੇ ਜਿਹੜੇ ਮੁਹੱਲਾ ਵਾਸੀ ਨੇ ਉਹਨਾਂ ਨੂੰ ਇਤਰਾਜ਼ ਸੀ ਕਿ ਅਸੀਂ ਤੈਨੂੰ ਗੇਟ ਨਹੀਂ ਲੱਗਣ ਦੇਣਾ ਸਾਡੀ ਗਲੀ ਦੇ ਵਿੱਚ। ਬਟ ਉਸ ਪਲਾਟ ਨੂੰ ਕੋਈ ਹੋਰ ਰਾਹ ਹੈ ਵੀ ਨਹੀਂ। ਸਹੀ ਗੱਲ ਹੈ, ਜਾ ਕੇ ਜੇ ਤੁਸੀਂ ਚੈੱਕ ਕਰੋਗੇ ਤਾਂ ਉੱਥੇ ਕੋਈ ਰਾਹ ਨਹੀਂ ਹੈ ਉਸ ਪਲਾਟ ਨੂੰ। ਤੇ ਬਲਕਿ ਦੂਜੀ ਪਾਰਟੀ ਨੇ ਕੋਰਟ 'ਚ ਕੇਸ ਪਾਇਆ ਕਿ ਇਹਦੇ ਵਿੱਚ ਉਹਨੂੰ ਪਹਿਲਾਂ ਸਟੇ ਮਿਲੀ, ਬਟ ਕੋਰਟ ਨੇ ਜੋ ਦੇਖੇ, ਸਾਰੇ ਡਾਕੂਮੈਂਟ ਦੇਖੇ ਕਿ ਜੀ ਪਬਲਿਕ ਸਟਰੀਟ ਹੈ, ਤਾਂ ਉਹਨਾਂ ਦੀ ਜਿਹੜੀ ਸਟੇ ਖਾਰਜ ਕਰਤੀ। ਦੁਬਾਰਾ ਕਿਸੇ ਹੋਰ ਪਰਸਨ ਤੋਂ ਕੇਸ ਪਵਾਇਆ ਗਿਆ, ਉਸ ਦੇ ਵਿੱਚ ਬਲਕਿ ਕੋਰਟ ਨੇ ਸਟੇਟਸ ਕੋ ਕਰਤਾ ਕਿ ਭਾਈ ਜਿਵੇਂ ਹੈ ਉਵੇਂ ਰਹਿਣੇ ਦਿਓ। ਉਹ ਗੱਲ ਚੱਲਦੀ ਚੱਲਦੀ ਮੇਰੇ ਕੋਲ ਵੀ ਆਈ, ਪ੍ਰਧਾਨ ਆਪਣੇ ਵਕੀਲ ਸਾਹਿਬ ਆਏ ਕਿ ਪ੍ਰਧਾਨ ਜੀ, ਤੁਸੀਂ MLA ਸਾਹਿਬ ਨਾਲ ਗੱਲ ਕਰੋ। ਮੈਂ ਗੱਲ ਕੀਤੀ, ਤੇ ਕਹਿੰਦੇ ਜੀ ਮੈਂ ਤਾਂ ਪ੍ਰਧਾਨ ਜੀ ਬਾਹਰ ਆ। ਮੈਂ ਕਿਹਾ ਜੀ ਜਦੋਂ ਵਾਪਸ ਆ ਕੇ ਮੈਨੂੰ ਕਾਲ ਕਰ ਲਿਓ, ਆਪਾਂ ਬਹਿ ਜਾਂਗੇ, ਬਟ ਨਾ। ਤੇ ਹੁਣ ਤਕਰੀਬਨ ਪਰਸੋਂ ਚੌਥੇ ਦੀ ਗੱਲ ਹੈ, ਤੇ ਉਸ ਦਿਨ ਸਵੇਰੇ ਸਵੇਰੇ ਫਿਰ ਸਾਨੂੰ ਵਕੀਲ ਸਾਹਿਬ ਦਾ ਫੋਨ ਆਇਆ ਕਿ ਜੀ ਦੂਜੀ ਪਾਰਟੀ ਵਾਲੇ ਈਵਨ ਕਿ ਸਟੇਟਸ ਕੋ ਹੋਣ ਦੇ ਬਾਵਜੂਦ ਉੱਥੇ ਕੰਧ ਨੂੰ ਫਿਰ ਉਸਾਰ ਰਹੇ ਨੇ। ਤਾਂ ਸਾਡੇ ਸੈਕਟਰੀ ਸਾਹਿਬ ਨਾਲ ਹੀ ਖੜ੍ਹੇ ਨੇ, ਬਰਗਨ ਸਾਹਿਬ, ਇਹ ਮੌਕੇ 'ਤੇ ਗਏ ਤੇ ਮੈਂ ਹਜੇ ਘਰ ਹੀ ਸੀ। ਮੈਂ ਫੋਨ ਕੀਤਾ ਘਰ ਤੋਂ ਉਹਨਾਂ ਨੂੰ ਕਿ ਮੈਡਮ ਤੁਸੀਂ ਕਿੱਥੇ ਹੋ ਤੇ ਆਪਾਂ ਇਸ ਮਸਲੇ ਨੂੰ ਕਿਸੇ ਤਰੀਕੇ ਨਾਲ ਨਜਿੱਠ ਲੈਂਦੇ ਹਾਂ। ਕਹਿੰਦੇ ਜੀ ਪ੍ਰਧਾਨ ਜੀ ਮੈਂ ਬਾਹਰ ਗਈ ਹਾਂ, ਮੈਂ 2 ਦਿਨਾਂ ਨੂੰ ਆਊਂ। ਮੈਂ ਕਿਹਾ ਜੀ ਇੰਨੇ ਉਹਨਾਂ ਨੂੰ ਰੋਕ ਦਿਓ, ਕੋਈ ਗੱਲ ਨਹੀਂ, 2 ਦਿਨਾਂ ਬਾਅਦ ਆਉਂਗੇ, ਆਪਾਂ ਬੈਠ ਕੇ ਇਸ ਮਸਲੇ ਨੂੰ ਹੱਲ ਕਰ ਲਾਂਗੇ, ਕੋਈ ਵੱਡਾ ਮਸਲਾ ਨਹੀਂ ਹੈ ਆਪਣੇ ਲਈ, ਇਹ ਆਰਾਮ ਨਾਲ ਇਹ ਹੋ ਜਾਣਾ। ਬਟ ਨਹੀਂ, ਦੁਪਹਿਰ ਨੂੰ ਫਿਰ ਸਾਨੂੰ ਫੋਨ ਆਇਆ ਕਿ ਜੀ ਮੁਹੱਲੇ ਵਾਲੇ ਤਾਂ ਫਿਰ ਹੋਸੇ ਨੂੰ ਦੁਬਾਰਾ ਕੰਧ ਉਸਾਰਨ ਲੱਗੇ ਪਏ ਨੇ। ਤਾਂ ਅਸੀਂ ਥਾਣੇ ਦੇ ਵਿੱਚ ਗਏ। ਜਦੋਂ ਥਾਣੇ ਦੇ ਵਿੱਚ ਗਏ ਤਾਂ ਥਾਣੇਦਾਰ ਜਾਂ SHO ਸਾਹਿਬ ਨੇ ਜਿਹੜੇ ਇੱਥੇ ਸਿਟੀ ਦੇ, ਉਹ ਉਹਨਾਂ ਨੇ ਆਪਣਾ ਬਿਲਕੁਲ ਉਹਨਾਂ ਦੇ ਫੇਸ ਇੰਪ੍ਰੈਸ਼ਨ ਵੀ ਲੱਗ ਰਿਹਾ ਸੀ ਕਿ ਉਹ ਮਜਬੂਰ ਨੇ। MLA ਦੀ ਇੰਨੀ ਦਬਾਅ ਸੀ ਉਹਨਾਂ ਦੇ ਉੱਤੇ ਕਿ ਉਹ ਸਾਡੇ ਨਾਲ ਗੱਲ ਕਰਨ ਲਈ ਵੀ ਤਿਆਰ ਨਹੀਂ ਸੀ, ਬਲਕਿ ਸਾਨੂੰ ਟ੍ਰਿਕੀ ਕਰ ਰਹੇ ਸੀ ਕਿ ਤੁਸੀਂ ਕੰਟੈਂਪਟ ਪਾ ਲਓ, ਇਸ ਤਰ੍ਹਾਂ ਕਰ ਲਓ, ਵਾਹ ਕਰ ਲਓ, ਤੇ ਬਟ ਉਹ ਸਾਡੇ ਨਾਲ ਚੱਲਣ ਲਈ ਤਿਆਰ ਨਹੀਂ ਸੀ। ਮੇਰੇ ਕਹਿਣ ਦੇ ਬਾਵਜੂਦ ਕਿ ਜੀ SHO ਸਾਹਿਬ ਜੇ ਅਸੀਂ ਮੌਕੇ 'ਤੇ ਜਾਵਾਂਗੇ, ਦੇਖਾਂਗੇ, ਜੇਕਰ ਕੋਈ ਵੱਡਾ ਉੱਥੇ ਹੈ ਜਾਂ ਹਾਦਸਾ ਹੋ ਜਾਂਦਾ ਤਾਂ ਉਹਦਾ ਜ਼ਿੰਮੇਵਾਰ ਕਿਸ ਨੇ ਬਣਨਾ।
ਪ੍ਰਧਾਨ ਜੀ, ਜਦ ਮੈਂ ਇਹ ਚੀਜ਼ ਸਮਝਣਾ ਚਾਹੁੰਦਾ, ਜਦ ਕਿ ਪ੍ਰਧਾਨ MLA ਦੀ ਜਿਹੜੀ ਆਪਣੀ ਧਿਰ ਆ ਉਹ ਸਟੇ ਦੇ ਉਲਟ ਜਾ ਕੇ ਉੱਥੇ ਉਸਾਰੀ ਕਰ ਰਹੀ ਹੈਗੀ, ਉੱਧਰੋਂ ਪੁਲਿਸ ਤੁਹਾਨੂੰ ਕਹਿੰਦੀ ਹੈ ਕਿ ਜਾਓ ਤੁਸੀਂ ਕੰਟੈਂਪਟ ਕਰ ਲਓ, ਜਿਵੇਂ ਪਰਵਾਹ ਹੀ ਨਹੀਂ ਹੁੰਦੀ ਕੋਰਟ ਦੀ।
ਬਿਲਕੁਲ ਬਿਲਕੁਲ ਬਿਲਕੁਲ, ਆਹੀ ਗੱਲ ਸੀ, ਇਹੀ ਗੱਲ ਸੀ ਕਿ ਜੀ ਤੁਸੀਂ ਕੰਟੈਂਪਟ ਪਾ ਲਓ, ਮੈਨੂੰ ਪਾਰਟੀ ਬਣਾ ਲਓ, ਫਲਾਂ ਆਹ ਕਰ ਲਓ, ਵਾਹ ਕਰ ਲਓ, ਯਾਨੀ ਕਿ ਸਾਨੂੰ ਹੀ ਕਾਨੂੰਨ ਸਿਖਾਉਣਾ ਉਹਨਾਂ ਨੇ ਸ਼ੁਰੂ ਕਰ ਦਿੱਤਾ ਕਿ ਕਾਨੂੰਨ ਇਹ ਕਹਿੰਦਾ ਜੀ, ਫਲਾਣਾ ਕਹਿੰਦਾ, ਜਦ ਕਿ ਸਾਡਾ ਇਹ ਸੀ ਕਿ ਜੀ ਕੋਰਟ ਵੱਲੋਂ ਸਟੇਟਸ ਕੋ ਹੈ, ਜਿਵੇਂ ਪ੍ਰਾਪਰਟੀ ਪਈ ਹੈ ਪਈ ਰਹਿਣ ਦਿਓ, ਜੋ ਕੋਰਟ ਦਾ ਫੈਸਲਾ ਹੋਊਗਾ ਦੋਨੇ ਧਿਰਾਂ ਨੂੰ ਮੰਨਣ ਲਈ ਮੰਨ ਲੈਣਗੀਆਂ, ਜਿਹੜੀ ਕੋਰਟ ਦੇ ਹੱਕ ਦੇ ਵਿੱਚ ਆ ਗਿਆ ਕੋਰਟ ਉਹ ਆਪਣਾ ਜੇ ਗੇਟ ਬਣਦਾ ਤਾਂ ਲੱਗ ਜੂਗਾ, ਜੇ ਕੋਰਟ ਕਹਿੰਦੀ ਕਿ ਇੱਥੇ ਗੇਟ ਨਹੀਂ ਬਣਦਾ ਤਾਂ ਨਾ ਲੱਗੂਗਾ, ਬਟ ਨਹੀਂ ਮੰਨੇ। ਉਸ ਤੋਂ ਬਾਅਦ ਅਸੀਂ ਆਪ ਖੁਦ ਜਾ ਕੇ ਗਏ, ਉੱਥੇ ਜਾ ਕੇ ਉਹਨਾਂ ਨੂੰ ਰੋਕਿਆ। ਰੋਕਣ ਤੋਂ ਬਾਅਦ ਬਲਕਿ ਜਿਹੜੀ ਮੁਹੱਲੇ ਵਾਲੇ ਨੇ ਉਹਨਾਂ ਦੇ ਵਿੱਚੋਂ 70-75% ਨੂੰ ਅਸੀਂ ਰਾਜੀ ਵੀ ਕੀਤਾ ਕਿ ਤੁਹਾਡੀ ਸਾਨੂੰ ਦੱਸੋ ਕਿ ਤੁਹਾਨੂੰ ਮੁਸ਼ਕਲਾਂ ਕੀ ਨੇ, ਕਿਉਂ ਨਹੀਂ ਤੁਸੀਂ ਗੇਟ ਖੋਲ੍ਹਣ ਦਿੰਦੇ। ਜੋ ਉਹਨਾਂ ਨੇ ਦੱਸੀਆਂ, ਅਸੀਂ ਕਿਹਾ ਕਿ ਜੀ ਅਸੀਂ ਹੱਲ ਕਰਾਉਣ ਨੂੰ ਤਿਆਰ ਹਾਂ, ਆਪਾਂ ਬੈਠਦੇ ਹਾਂ। ਸ਼ਾਮ ਦਾ ਬਲਕਿ ਇਹਨੂੰ ਕਿਹਾ ਕਿ ਜੀ, ਉਹ ਕਹਿੰਦੇ ਜੀ ਸਾਡੇ ਮੁਹੱਲੇ ਵਾਲੇ ਸਾਰੇ ਇਕੱਠੇ ਹੋ ਜਾਣਗੇ, ਉਸ ਤੋਂ ਬਾਅਦ ਅਸੀਂ ਤੁਹਾਨੂੰ ਬੁਲਾ ਲਾਂਗੇ। ਮੈਂ ਕਿਹਾ ਬਿਲਕੁਲ ਠੀਕ ਹੈ, ਮੈਂ ਤੇ ਸੈਕਟਰੀ ਸਾਹਿਬ ਹੀ ਆਵਾਂਗੇ, ਸਾਡੀ ਦੂਜੀ ਪਾਰਟੀ ਵਕੀਲ ਸਾਹਿਬ ਨਹੀਂ ਆਉਣਗੇ, ਜੋ ਅਸੀਂ ਕਰ ਜਾਂਗੇ ਸਾਡੇ ਵਕੀਲ ਸਾਹਿਬ ਮੰਨਣ ਲਈ ਪਾਬੰਦ ਰਹਿਣਗੇ। ਇਹ ਗੱਲ ਕਹਿ ਕੇ ਵੀ ਅਸੀਂ ਉੱਥੋਂ ਆ ਗਏ, ਬਟ ਨਹੀਂ ਆਏ, ਬਲਕਿ ਥਾਣੇ ਦੇ ਵਿੱਚ ਕਹਿੰਦੇ ਜੀ ਵਕੀਲ ਸਾਹਿਬਾਂ 'ਤੇ ਪਰਚਾ ਦਿਓ। ਉਹਨਾਂ ਨੇ ਸਾਡਾ ਫੇਸਬੁੱਕ 'ਤੇ ਵੀ ਦੇਖੋ ਜੀ ਵਕੀਲ ਸਾਹਿਬ ਧੱਕਾ ਕਰ ਰਹੇ ਨੇ, ਉੱਥੇ ਕਮੈਂਟ ਇਹੋ ਜਿਹੇ ਸਾਡੇ ਦੇ ਖਿਲਾਫ ਆਈ ਗਏ। ਬਟ ਚਲੋ ਫਿਰ ਵੀ ਅਸੀਂ ਸੋਚਿਆ ਕਿ ਕੋਈ ਗੱਲ ਨਹੀਂ, ਚੱਲਦਾ ਹੀ ਹੈ ਨਾ। ਅਤੇ ਨੈਕਸਟ ਡੇ ਅਗਲੇ ਦਿਨ ਦੇ ਵਿੱਚ ਫਿਰ ਦੁਬਾਰਾ ਸਾਨੂੰ ਪਤਾ ਚੱਲਿਆ ਕਿ ਮੈਡਮ ਨੇ EO ਸਾਹਿਬ ਨੂੰ ਫੋਨ ਕਰਤਾ ਕਿ ਜੀ ਉੱਥੇ ਕੰਧ ਕੱਢ ਕੇ ਜਿੱਥੇ ਜ਼ਿਆਦਾ ਹੋਇਆ। ਮੈਂ ਮੈਡਮ ਨੂੰ ਫੋਨ ਲਗਾਇਆ, ਪਰ ਜਿਹੜਾ ਉਹਦਾ ਵੇ ਆਫ ਟਾਕ ਸੀ ਉਹ ਇਹ ਸੀ ਕਿ ਜੀ ਜੋ ਚੱਲਦਾ ਹੀ ਹੈ ਮੇਰੀ ਚੱਲਦੀ ਹੈ। ਮੈਂ ਤਾਂ ਦੇਖੋ ਪ੍ਰਧਾਨ ਜੀ, ਤੁਸੀਂ ਪਹਿਲਾਂ ਤਾਂ ਮੈਨੂੰ ਇਹ ਦੱਸੋ ਵਕੀਲ ਕੌਣ ਹੈ, ਵਕੀਲ ਦਾ ਨਾਮ ਦੱਸੋ। ਮੈਂ ਕਿਹਾ ਜੀ ਇਹ ਹੈ ਜੀ, ਉਹਦਾ ਨਾਮ ਆਹ ਫਲਾਣਾ ਨਾਮ ਹੈ ਤੇ ਇਹ ਉਹਦੇ ਫਾਦਰ ਦਾ ਆਹ ਨਾਮ ਹੈ। ਤੇ ਫਿਰ ਕਹਿੰਦੇ ਜੀ ਦੇਖੋ, ਉਹ ਤਾਂ ਬਿਲਕੁਲ ਗਲਤ ਨੇ, ਧੱਕੇ ਨਾਲ ਨਹੀਂ ਤੁਸੀਂ ਲੈ ਸਕਦੇ। ਆਪਣੀ ਲੈਂਗੁਏਜ ਦੇ ਵਿੱਚ ਕਾਫੀ ਉਹ ਮੈਨੂੰ ਯਾਨੀ ਕਿ ਸ਼ਬਦਾਵਲੀ ਬੋਲੀ ਹੈ, ਜਿੱਥੇ ਮੇਰੇ ਕਾਫੀ ਵਕੀਲ ਸਾਹਿਬਾਨ ਇਕੱਠੇ ਸੀ, ਖੜ੍ਹੇ ਸੀ ਜਿੱਥੇ। ਫਿਰ ਅਸੀਂ ਕਿਹਾ ਕਿ ਮੈਡਮ, ਫਿਰ ਜੇ ਇਹ ਗੱਲ ਹੈ, ਫਿਰ ਸਾਨੂੰ ਤਾਂ ਨੋ ਵਰਕ ਕਰਨਾ ਪੈਣਾ। ਕਹਿੰਦੀ ਮੈਂ ਨਾ ਨੋ ਵਰਕ ਤੋਂ ਡਰਾਂ, ਨਾ ਮੈਂ ਧਰਨੇ ਤੋਂ ਡਰਾਂ, ਜੋ ਮਰਜ਼ੀ ਕਰੋ। ਸਿੱਧੀ ਜੀ ਗੱਲ ਹੈ। ਉਹਨਾਂ ਨੇ ਸਾਨੂੰ ਸਾਫ਼ ਸਪਸ਼ਟਤਾ ਦੇ ਵਿੱਚ
ਮਤਲਬ MLA Bharaj ਦੀ ਭਾਸ਼ਾ ਵੀ ਇਹ ਸੀ, ਅਗਰੈਸ਼ਨ ਵਾਲੀ ਸੀ?
ਬਿਲਕੁਲ ਬਿਲਕੁਲ ਅਗਰੈਸ਼ਨ ਵਾਲੀ, ਕੰਮ ਨਿਬੇੜਨ ਬਲਕਿ ਮੈਨੂੰ ਲੱਗਦਾ ਜਾਂ ਤਾਂ ਇਹ ਹੈ ਵੀ ਸੁਰਖੀਆਂ ਦੇ ਵਿੱਚ ਗੱਲ ਨਾ ਆਇਆ ਜਾ ਸਕਦਾ, ਇਹੀ ਗੱਲ ਹੈ ਵੀ ਇਹ ਵਧੀਆ ਸੁਰਖੀਆਂ ਨੇ, ਇਸ ਤਰੀਕੇ ਨਾਲ ਆਪਾਂ ਕਿਸੇ ਤਰੀਕੇ ਨਾਲ ਵਕੀਲ ਸਾਹਿਬਾਂ ਨੂੰ ਉਕਸਾ ਦਿੰਦੇ ਹਾਂ, ਸ਼ਾਇਦ ਤਾਂ ਜਾਂ ਇਹ ਗੱਲ ਹੋ ਸਕਦੀ ਹੈ। ਬਟ ਮੈਨੂੰ ਨਹੀਂ ਪਤਾ ਕਿਉਂ ਇੰਨਾ ਜ਼ਿਆਦਾ ਐਕਸਾਈਟਮੈਂਟ ਦੇ ਵਿੱਚ ਜਾਂ ਇੰਨੀ ਜ਼ਿਆਦਾ ਐਗਰੈਸ਼ਨ ਦੇ ਵਿੱਚ ਉਹ ਮੇਰੇ ਨਾਲ ਟਾਕ ਕਰ ਰਹੇ ਸੀ। ਮੈਨੂੰ ਨਹੀਂ ਸਮਝ ਆ ਰਹੀ ਕਿ ਕਿਉਂ ਕਰ ਰਹੇ ਸੀ।
ਤੁਸੀਂ ਤਾਂ ਮੈਨੂੰ ਲੱਗਦਾ ਫਿਰ ਵੀ ਇੱਕ ਮਰਿਆਦਾ ਹੁੰਦੀ ਹੈ, ਜੇ ਉਹ MLA ਨੇ, ਤੁਸੀਂ ਉਸ ਸਤਿਕਾਰ ਨਾਲ ਗੱਲ ਕਰ ਰਹੇ ਹੋ, ਤਾਂ ਤੁਸੀਂ ਵੀ ਬਾਰ ਦੇ ਪ੍ਰਧਾਨ ਹੋ ਨਾ ਐਸੋਸੀਏਸ਼ਨ ਦੇ, ਘੱਟੋ ਘੱਟ ਉਨਾ ਕੁ ਤਾਂ ਕਿਸੇ ਵੀ ਬੰਦੇ ਦਾ ਕੋਈ ਆਮ, ਮੈਂ ਕਹਿੰਦਾ ਜੇ ਕੋਈ ਬੰਦਾ ਆਮ ਵੀ ਹੋਵੇ ਉਹ ਵੀ ਡਿਜ਼ਰਵ ਕਰ, ਜੇ ਕੋਈ ਭਿਖਾਰੀ ਆ ਸੀ ਉਹਨੂੰ ਵੀ ਨਹੀਂ ਇਸ ਤਰੀਕੇ ਬੋਲਣਾ ਹੁੰਦਾ। ਮੈਂ ਕਹਿੰਦਾ ਤੁਸੀਂ ਤੇ ਫਿਰ ਇੱਕ ਠੀਕ ਠਾਕ ਅਹੁਦੇ ਤੇ ਹੋ, ਰੁਤਬੇ ਤੇ ਹੋ।
ਈਵਨ ਸਾਨੂੰ ਤਾਂ ਇਹ ਵੀ ਵੱਡੀ ਅਫਸੋਸ ਹੈ ਕਿ ਚਲੋ MLA ਤਾਂ ਹੈ ਹੀ ਹੈ, ਉਹ ਸਾਡੀ ਬਾਰ ਦੇ ਮੈਂਬਰ ਨੇ। ਬਾਰ ਦਾ ਮੈਂਬਰ ਤਾਂ ਬਿਲਕੁਲ ਇੱਕ ਪ੍ਰਧਾਨ ਨਾਲ ਤਾਂ ਵੈਸੀ ਗੱਲ ਕਰਦੇ ਨੇ ਕਿ ਪ੍ਰਧਾਨ ਜੀ ਦੱਸੋ ਕੀ ਗੱਲਬਾਤ ਹੋ ਗਈ। ਜਿਸ ਸੰਸਥਾ ਦੇ ਨਾਲ ਉਹ ਜੁੜੇ ਹੋਏ ਨੇ, ਬਾਰ ਐਸੋਸੀਏਸ਼ਨ ਨਾਲ ਜੁੜੇ ਹੋਏ ਨੇ, ਉਸ ਸੰਸਥਾ ਦਾ ਮੁਖੀ ਜੇ ਤੁਹਾਨੂੰ ਕੋਈ ਗੱਲ ਕਹਿ ਰਿਹਾ, ਤੁਸੀਂ ਗੱਲ ਮੰਨਣ ਲਈ ਤਿਆਰ ਨਹੀਂ, ਦੇਖੋ ਬੁਲਾਉਣ ਲਈ ਤਿਆਰ ਨਹੀਂ, ਤੁਸੀਂ ਇਕੱਠ ਕਰਨ ਲਈ ਤਿਆਰ ਨਹੀਂ। ਈਵਨ that ਕਈ ਕਈ ਵਾਰੀ ਪਹਿਲਾਂ ਅਕਸਰ ਹੀ ਹੁੰਦਾ ਸੀ, ਜੇਕਰ ਕੋਈ ਬਾਰ ਦਾ ਮਸਲਾ ਹੁੰਦਾ ਸੀ ਤਾਂ ਚਾਹੇ MLA ਸਾਹਿਬ ਸੀ, ਚਾਹੇ ਮੰਤਰੀ ਸਾਹਿਬ ਸੀ, ਕੋਈ ਵੀ ਹੈ, ਤਾਂ ਤੁਰੰਤ ਪ੍ਰਧਾਨ ਨੂੰ, ਸੈਕਟਰੀ ਨੂੰ ਫੋਨ ਕਰ ਦਿੰਦੇ ਸੀ ਕਿ ਭਾਈ ਇਹ ਵਕੀਲ ਸਾਹਿਬ ਦਾ ਆ ਕੋਈ ਸਾਡੇ ਕੋਲੇ ਆਇਆ, ਦੂਜਾ ਪਾਰਟੀ ਵਾਲੇ ਇਹ ਕਹਿੰਦੇ, ਤੁਸੀਂ ਇਹਨੂੰ ਕੋਲ ਬੁਲਾ ਕੇ ਇਹਨਾਂ ਦਾ ਮਸਲਾ ਸੁਲਝਾ ਦਿਓ।
ਐਂ ਹੁੰਦੇ ਆ ਨਾ,
ਆਮ ਚੱਲਦਾ। ਬਟ ਇੱਥੇ ਪਤਾ ਨਹੀਂ ਕਿਉਂ ਜਾਣਬੁੱਝ ਕੇ ਇੰਨੀ ਈਗੋ ਆ ਗਈ ਕਿ ਨਾ ਜੀ ਅਸੀਂ ਤਾਂ ਇਸ ਤਰ੍ਹਾਂ ਕਰਨਾ ਹੀ ਕਰਨਾ ਜੋ ਮਰਜ਼ੀ। ਈਵਨ ਕਹਿਣ ਦੇ ਬਾਵਜੂਦ ਕਿ ਮੈਡਮ ਸਟੇਟਸ ਕੋ ਹੋਇਆ ਇਸ ਪ੍ਰਾਪਰਟੀ ਦੇ ਉੱਤੇ, ਤੁਸੀਂ ਨਾ ਇਹਦੇ ਵਿੱਚ ਕੋਈ ਹੋਰ ਛੇੜਛਾੜ ਕਰਵਾਓ, ਨਾ ਤੁਸੀਂ ਉਹਨੂੰ ਕਹੋ ਇਹ ਗੱਲ ਕਿ ਜੀ ਤੁਸੀਂ ਫਟਾਫਟ ਜਾ ਕੇ ਉੱਤੇ ਕੰਧ ਉਸਾਰ ਕੇ ਆ।
ਜਦ ਕਿ ਇਹ ਸਿਵਲ ਮੈਟਰ ਸੀ, MLA ਤਾਂ ਬਣਦੀ ਕੋਈ ਗੱਲ ਨਹੀਂ ਐਤਨੀ ਇੱਥੇ, ਇਹ ਤਾਂ ਜੋ ਕਾਨੂੰਨਨ ਸਾਰੀ ਕਾਰਵਾਈ ਕੋਰਟ ਰਾਹੀਂ ਹੋ ਰਹੀ ਹੈ ਉਹ ਹੁੰਦੀ ਰਵੇ।
ਬਿਲਕੁਲ ਬਿਲਕੁਲ। ਹੁਣ ਵੀ ਜੇ ਦੇਖੋ ਸਾਡਾ, ਜੇਕਰ ਸਾਡਾ ਰੈਜੂਲੇਸ਼ਨ ਜੋ ਪਾਇਆ ਅਸੀਂ ਨੇ, ਉਸ ਦੇ ਵਿੱਚ ਇਹ ਕਿਹਾ ਕਿ ਅਸੀਂ ਕੋਈ ਧੱਕਾ ਨਹੀਂ ਕਿਹਾ ਉਹਦੇ ਵਿੱਚ। ਅਸੀਂ ਕਿਹਾ ਕਿ ਇਹ ਨਹੀਂ ਕਿਹਾ ਕਿ ਜੀ ਅਸੀਂ ਗੇਟ ਲਾਉਣਾ ਉੱਥੇ। ਅਸੀਂ ਇਹ ਗੱਲ ਕਰ ਰਹੇ ਹਾਂ ਕਿ ਜੇਕਰ ਕੋਰਟ ਦਾ ਜੋ ਫੈਸਲਾ ਆਵੇ ਦੋਨੇ ਧਿਰਾਂ ਮੰਨ ਲੈਣ, ਇਹ ਕਹਿ ਰਹੇ ਹਾਂ ਅਸੀਂ। ਇਹ ਨਹੀਂ ਕਹਿ ਰਹੇ ਕਿ ਜੀ ਨਹੀਂ ਜੀ ਵਕੀਲ ਸਾਹਿਬ ਹੁਣੇ ਸਾਡਾ ਗੇਟ ਲਾਉਣ, ਜਾਂ ਅਸੀਂ ਕਹਿੰਦੇ ਵੀ ਕੰਧ ਹੈ ਜਿਹੜੀ ਗਲਤ ਹੈ ਜਾਂ ਠੀਕ ਹੈ। ਅਸੀਂ ਕਹਿ ਰਹੇ ਜੋ ਕੋਰਟ ਫੈਸਲਾ ਕਰੇਗੀ ਦੋਨੇ ਧਿਰਾਂ ਇਹ ਉਸਨੂੰ ਮੰਨ ਲੈਣ ਜਾਂ ਫਿਰ ਐਮੀਕੇਬਲੀ ਸੈਟਲ ਹੋ ਜੇ ਮੈਟਰ। ਬਟ ਪਤਾ ਨਹੀਂ ਕਿਉਂ ਜਾਣਬੁੱਝ ਕੇ ਇਸ ਮਸਲੇ ਨੂੰ ਐਡਾ ਵੱਡਾ ਅਕਸਰਤਾ, ਜਿਹਦੇ ਨਾਲ ਇਹ ਸਾਰੇ ਦਾ ਸਾਰਾ ਚਰਚੇ ਦੇ ਵਿੱਚ ਆਇਆ ਇਹ ਮਸਲਾ।
ਮੇਰੇ ਨਾਲ ਸਕੱਤਰ ਨੇ ਬਾਈ ਸਿਮਰਨਦੀਪ ਸਿੰਘ। ਸਿਮਰਨ, ਜਿਸ ਤਰ੍ਹਾਂ ਪ੍ਰਧਾਨ ਜੀ ਨੇ ਕਿਹਾ ਕਿ ਮੈਂ ਬਾਅਦ ਚ ਪਹੁੰਚਾ ਉੱਥੇ, ਤੁਸੀਂ ਉੱਥੇ ਸੀਗੇ, ਕੀ ਇਹੀ ਭਾਸ਼ਾ ਸੀ MLA ਦੀ?
ਡੈਫੀਨਿਟਲੀ ਇਹੀ ਭਾਸ਼ਾ ਸੀ MLA ਦੀ। ਜਿਹੜਾ ਸਾਰਾ ਸਿਨੈਰੀਓ ਹੈ ਜੀ ਇਹ, ਮੈਂ ਤੁਹਾਨੂੰ ਇੱਕ ਲਫ਼ਜ਼ 'ਚ ਕਹਿਣਾ ਕਿ ਜਦੋਂ ਆਮ ਘਰਾਂ ਦੇ ਲੋਕ ਆਮ ਘਰਾਂ ਦੇ ਲੋਕਾਂ ਦੇ ਪਲਾਟਾਂ ਅੱਗੇ ਕੰਧਾਂ ਕੱਢਣੀਆਂ ਸ਼ੁਰੂ ਕਰ ਦਿੰਦੇ ਨੇ, ਜਿਹੜੇ ਕੰਧਾਂ ਕਢਵਾਉਂਦੇ ਨੇ ਉਹ ਆਮ ਨਹੀਂ ਰਹਿੰਦੇ, ਆਮ ਤੋਂ ਖਾਸ ਬਣ ਜਾਂਦੇ ਨੇ ਉਹ। ਇਹ ਸਾਰੇ ਸਿਨੈਰੀਓ ਦੇ ਵਿੱਚ ਜੇ ਮੈਂ ਕਹਿਣਾ ਕਿ ਸਾਰੇ ਸਿਨੈਰੀਓ ਦੇ ਵਿੱਚ ਜੇ ਸਾਰੀ ਗਲਤੀ ਹੈ, ਉਹ ਮੈਡਮ Narinder Kaur Bharaj ਸਾਡੀ ਐਡਵੋਕੇਟ ਮੈਂਬਰ ਸੀਗੀ, ਹੁਣ ਰਹੀ ਨਹੀਂ, ਉਹਨਾਂ ਦੀ ਗਲਤੀ ਹੈ। ਐਮਲੀਕੇਬਲੀ ਜਿੱਥੇ ਇਸ਼ੂ ਹੋਇਆ ਕ੍ਰੀਏਟ, ਇਹ ਜਿਹੜਾ ਪਲਾਟ ਦਾ ਇਸ਼ੂ ਸੀਗਾ, ਜਿਨ੍ਹਾਂ ਨਾਲ ਇਸ਼ੂ ਸੀਗਾ, ਉਹ ਜਿਹੜੀ ਆਮ ਪਬਲਿਕ ਜਿਹੜੀ ਉੱਥੇ ਸੀਗੀ, ਉਹ ਤਾਂ ਸਾਡੇ ਨਾਲ ਬਹਿ ਕੇ ਗੱਲ ਕਰਨ ਨੂੰ ਤਿਆਰ ਸੀਗੀ। ਉਹ ਅਸੀਂ ਕਨਵਿੰਸ ਵੀ ਕਰ ਲਏ ਸੀਗੇ। ਉਹਨਾਂ ਦੀਆਂ ਚਾਰ ਸ਼ਰਤਾਂ ਸੀ, ਮੈਂ ਤੇ ਪ੍ਰਧਾਨ ਜੀ ਮੌਕੇ ਤੇ ਗਏ, ਉਹ ਸ਼ਰਤਾਂ ਉਹਨਾਂ ਨੇ ਮੰਨੀਆਂ। ਉਹਨਾਂ ਦੀ ਗ੍ਰੀਵੈਂਸ ਸੀਗੀ ਕਿ ਜੇ ਪਲਾਟ ਤੋਂ ਅੱਗੇ ਰਸਤਾ ਨਾ ਜਾਵੇ for the purpose of security. ਅਸੀਂ ਉਹ ਸਿਕਿਉਰਿਟੀ ਦੇ ਪਰਪਸ ਵਾਸਤੇ ਜਿਹੜੀਆਂ ਵੀ ਉਹਨਾਂ ਦੀਆਂ ਮੰਗਾਂ ਸੀਗੀਆਂ, ਉਹ ਸਾਰੀਆਂ ਮੰਨ ਲਈਆਂ ਸੀ। 99% ਉਹਨਾਂ ਨੇ ਵੀ ਸਾਨੂੰ ਆਪਣੀਆਂ ਮੰਗਾਂ ਤੇ ਹਾਂ ਕਰਤੀ ਸੀਗੀ, ਅਸੀਂ ਤੁਹਾਡੇ ਕੋਲ ਆਵਾਂਗੇ। ਪ੍ਰਧਾਨ ਜੀ ਨੇ ਇਹ ਵੀ ਕਿਹਾ ਸੀਗਾ, ਮੈਂ ਤੇ ਸੈਕਟਰੀ ਸਾਹਿਬ ਅਸੀਂ ਬਹਿ ਕੇ ਤੁਹਾਡਾ ਮਸਲਾ ਜਿਹੜਾ ਮੈਟਰ ਹੈ ਸਾਰਾ ਸੋਲਵ ਕਰ ਦਿਆਂਗੇ। ਉਹਨਾਂ ਨੇ ਹਾਮੀ ਭਰੀ। ਹਾਮੀ ਭਰਨ ਤੋਂ ਬਾਅਦ 2 ਘੰਟੇ ਬਾਅਦ ਇਹੋ ਜਿਹੀ ਕੀ ਕੀ ਹੋ ਗਿਆ ਸੀਗਾ ਕਿ ਮੈਡਮ Narinder Kaur Bharaj ਮੌਕੇ ਦੇ ਈਓ ਨੂੰ ਫੋਨ ਕਰਕੇ ਕਹਿੰਦੇ ਆ ਕਿ ਸਾਰੇ ਕੰਮ ਛੱਡ, ਪਹਿਲਾਂ ਉੱਥੇ ਜਾ ਕੇ ਕੰਧ ਕੱਢ ਕੇ ਆ। ਨਾਲੇ ਖੁਦ ਉਹਨਾਂ ਨੂੰ ਪਤਾ ਕਿ ਆਨਰੇਬਲ ਕੋਰਟ ਦਾ ਸਟੇਟਸ ਕੋ ਹੋਇਆ ਪਿਆ, ਕੀ ਇਹ ਅਦਾਲਤਾਂ ਤੋਂ ਉੱਪਰ ਹੋ ਗਏ? ਕੀ ਇਹ MLA ਆਪ ਹੀ ਜੱਜ, ਆਪ ਹੀ ਅਦਾਲਤ ਤੇ ਆਪ ਹੀ ਆਰਡਰ ਦੱਸਣਗੇ ਹੁਣ ਲੋਕਾਂ ਨੂੰ? ਇਹਨਾਂ ਨੂੰ ਇੱਕ ਗੱਲ ਦਾ ਪਤਾ ਨਹੀਂ ਕਿ ਜਦੋਂ ਕੋਰਟ ਇਨਵੋਲਵ ਹੁੰਦੀ ਹੈ, ਕੋਰਟ ਦੇ ਫੈਸਲੇ ਤਾਂ ਵੱਡੇ ਵੱਡੇ ਮਿਨਿਸਟਰ ਸਾਰੇ ਲੋਕਾਂ ਦੇ ਪਾਬੰਦ ਹੁੰਦੇ ਆ। ਕਿ ਕੋਰਟ ਦਾ, ਆਨਰੇਬਲ ਕੋਰਟ ਦਾ ਫੈਸਲਾ ਇਹ ਨਹੀਂ ਮੰਨਦੇ? ਜਦੋਂ ਕੋਰਟ ਨੇ ਸਟੇਟਸ ਕੋ ਕਰਤਾ, ਉਸ ਤੋਂ ਬਾਅਦ ਇਹ ਕੋਰਟ ਤੋਂ ਉੱਪਰ ਦੀ ਹੋ ਗਏ। ਮਸਲਾ ਉਦੋਂ ਵੱਧਦਾ ਹੈ ਕਿ ਜਦੋਂ ਇੱਕ ਸਾਡੇ ਵਕੀਲ ਸਾਹਿਬ ਜਤਿੰਦਰ ਵੀਰ ਜੀ ਇੱਕ ਐਪਲੀਕੇਸ਼ਨ ਮੂਵ ਕਰਦੇ ਆ ਪ੍ਰਧਾਨ ਜੀ ਕੋਲੇ regarding the no work call. No work call ਤੇ ਪ੍ਰਧਾਨ ਜੀ ਨੇ ਕਿਹਾ, ਕੋਈ ਨਹੀਂ, ਮੈਟਰ ਬਿਲਕੁਲ ਵੱਡਾ ਨਹੀਂ ਹੈਗਾ, ਮੈਟਰ ਹੈ ਵੀ ਨਹੀਂ ਵੱਡਾ। MLA ਸਾਹਿਬ, ਕੰਮ ਹੋਰ ਬਹੁਤ ਪਏ ਨੇ ਸੰਗਰੂਰ ਸ਼ਹਿਰ ਦੇ ਵਿੱਚ, ਤੁਸੀਂ ਪਲਾਟਾਂ ਦੇ ਅੱਗੇ ਕੰਧਾਂ ਨਹੀਂ ਕੱਢਣ ਵਾਲੇ ਕੰਮ ਕਰਨੇ। ਤੁਸੀਂ ਆਪਣੀ ਡਿਊਟੀ ਦੇਖੋ, ਜੇ ਤੁਹਾਨੂੰ ਨਹੀਂ ਪਤਾ ਤੁਹਾਡੀ ਡਿਊਟੀ ਕੀ ਹੈ, ਕਿਸੇ ਨਾਲ ਸੰਪਰਕ ਕਰਕੇ ਡਿਊਟੀ ਦਾ ਪਤਾ ਕਰੋ ਕਿ MLA ਦੀ ਡਿਊਟੀ ਕੀ ਹੁੰਦੀ ਹੈ। ਆਮ ਘਰਾਂ ਦੀਆਂ ਪਲਾਟਾਂ ਅੱਗੇ ਕੰਧਾਂ ਕੱਢਣੀਆਂ ਤੁਹਾਡੀ ਡਿਊਟੀ ਨਹੀਂ ਹੈਗੀ। ਜਦੋਂ ਪ੍ਰਧਾਨ ਜੀ ਵੱਲੋਂ ਇੱਕ ਕਾਲ ਜਾਂਦੀ ਹੈ, ਪ੍ਰਧਾਨ ਜੀ ਵੱਲੋਂ ਮੈਟਰ ਸੋਲਵ ਕਰਨ ਵਾਸਤੇ ਇੱਕ ਕਾਲ ਜਾਂਦੀ ਹੈ ਕਿ ਮੈਡਮ, ਮੈਟਰ ਕੁਝ ਵੀ ਹੈ ਨਹੀਂ, ਐਪਲੀਕੇਬਲੀ ਇਹ ਸੋਲਵ ਆਊਟ ਹੋਊਗਾ। ਅੱਗੋਂ ਮੈਡਮ ਦਾ ਰਵੱਈਆ ਇਹ ਸੀਗਾ ਕਿ ਤੁਸੀਂ ਜੋ ਕਰਨਾ ਕਰ ਲਓ, ਮੈਂ ਤੁਹਾਡੇ ਤੋਂ ਨਹੀਂ ਡਰਦੀ, ਮੈਂ ਤੁਹਾਡੇ ਧਰਨਿਆਂ ਤੋਂ ਨਹੀਂ ਡਰਦੀ। ਫਿਰ ਜਿਹੜਾ ਐਕਟ ਕੰਡਕਟ ਹੋਇਆ ਉਹ ਤੁਹਾਡੇ ਸਾਹਮਣੇ
ਇੰਨਾ ਕੁ ਤਾਂ ਇਹਨਾਂ ਦੇ, ਹਾਲਾਂਕਿ ਜੇ ਇਹ ਕਹਿੰਦੇ ਨੇ ਮੈਂ ਕਿਸੇ ਧਰਨੇ ਤੋਂ ਜਾਂ ਕਿਸੇ ਤੋਂ ਨਹੀਂ ਡਰਦੀ, ਮਤਲਬ ਕੋਰਟ ਦੇ ਵਿੱਚ ਜਦੋਂ ਇੱਕ ਮਸਲਾ ਸਟੇ ਹੋਇਆ ਵਾ, ਫਿਰ ਤਾਂ ਇਹਨਾਂ ਨੂੰ ਇੰਟਰਫੇਅਰ ਕਰਨ ਦੀ ਲੋੜ ਹੀ ਨਹੀਂ, ਕਿਉਂਕਿ ਇਹਨਾਂ ਨੂੰ ਤਾਂ ਬਹੁਤ ਤਰੀਕੇ ਨਾਲ ਪਤਾ ਨਾ, ਇਹਨਾਂ ਨੂੰ ਤਾਂ ਸਭ ਕੁਝ ਸਿੱਖ ਲੈਣਾ ਚਾਹੀਦਾ। ਇਹਨਾਂ ਤੇ ਦਿੱਲੀ ਵਾਲੇ ਲੀਡਰ, ਇਹਨਾਂ ਦੇ ਕੇਜਰੀਵਾਲ, ਸਿਸੋਦੀਆ, ਸਾਰੇ ਕੋਰਟ ਰਾਹੀਂ ਜੇਲ੍ਹ 'ਚ ਜਾ ਕੇ ਆਏ ਨੇ ਨਾ ਉਹ।
ਕੋਰਟ ਰਾਹੀਂ, ਕੋਰਟ ਤੋਂ ਉੱਪਰ ਕੁਝ ਨਹੀਂ ਹੁੰਦਾ। ਅਸੀਂ ਫਿਰ ਵੀ ਜਿਹੜਾ ਲਾਅ ਐਂਡ ਪੀਸ ਮੇਨਟੇਨ ਕਰਨ ਦਾ ਹਰੇਕ ਨਾਗਰਿਕ ਦਾ ਧਰਮ ਹੈ, ਸਾਡੇ ਵਕੀਲਾਂ ਦਾ ਪਹਿਲਾ ਧਰਮ ਹੁੰਦਾ ਹੈ ਕਿ ਸ਼ਹਿਰ ਦੇ ਵਿੱਚ ਪੀਸ ਮੇਨਟੇਨ ਰੱਖੇ। ਅਸੀਂ ਫਿਰ ਵੀ ਜਿਹੜੇ ਸਾਡੇ ਸਿਟੀ ਦੇ ਕੰਸਰਨਡ SHO ਨੇ ਉਹਨਾਂ ਨੂੰ ਮਿਲੇ ਕਿ ਸਾਡੇ ਵੱਲੋਂ ਕੋਰਟ ਵੱਲੋਂ ਸਟੇਟਸ ਕੋ ਹੋਇਆ ਹੋਇਆ, ਅਸੀਂ ਮੌਕੇ ਤੇ ਚੱਲੇ ਹਾਂ। ਮੌਕੇ ਤੇ ਜਿਹੜੀ ਪਬਲਿਕ ਗੈਦਰਿੰਗ ਨਾ ਹੋ ਜੇ, ਸਾਡੀ ਜਾਨ ਮਾਲ ਦੀ ਰੱਖਿਆ ਕਰਨ ਦਾ ਤੁਹਾਡਾ ਫਰਜ਼ ਹੈ। ਤੁਸੀਂ ਸਰਕਾਰ ਤੋਂ ਤਨਖਾਹ ਤਾਂ ਲੈਂਦੇ ਹੋ ਕਿ ਆਮ ਲੋਕਾਂ ਦਾ ਉੱਥੇ ਤੁਸੀਂ ਸੇਫਟੀ ਪ੍ਰੋਵਾਈਡ ਕਰ ਸਕੋ। ਪਰ ਮੌਕੇ ਦੇ SHO ਦਾ ਇਹ ਵਿਊ ਸੀਗਾ, ਉਹ ਆਪ ਵੀ ਕੁਰਸੀ ਤੇ ਬਹਿ ਕੇ ਗੱਲ ਕਰਦਾ ਸੀਗਾ, ਉਹ ਸਾਨੂੰ ਕਾਨੂੰਨ ਸਿਖਾਉਂਦਾ ਸੀਗਾ ਤੁਸੀਂ ਕੰਟੈਂਪਟ ਪਾ ਲਓ। ਅਸੀਂ ਉਹਨੂੰ SHO ਇਹ ਗੱਲ ਕਹਿ ਰਿਹਾ, ਹਾਂ ਮਸਲਾ ਕੋਰਟ 'ਚ ਹੈ, ਆਲਰੇਡੀ ਮਸਲਾ ਕੋਰਟ ਦੇ ਵਿੱਚ ਪੈਂਡਿੰਗ ਹੈ ਤੇ ਸਟੇਟਸ ਕੋ ਹੋਇਆ ਹੋਇਆ।
SHO ਇਹ ਗੱਲ ਕਹਿ ਰਿਹਾ, ਜਦ ਕਿ SHO ਨੂੰ ਪਤਾ ਮਸਲਾ ਕੋਰਟ 'ਚ।
SHO ਸਾਨੂੰ ਸਿਖਾ ਰਿਹਾ ਕਿ ਮੇਰੇ ਹੱਥ ਖੜੇ ਨੇ ਜੀ, ਤੁਸੀਂ ਜਾ ਕੇ ਕੰਟੈਂਪਟ ਪਾ ਲਓ। ਫਿਰ ਪ੍ਰਧਾਨ ਜੀ ਨੇ ਕਿਹਾ ਕੰਟੈਂਪਟ ਜਿਹੜੀ ਤੂੰ ਸਲਾਹ ਸਾਨੂੰ ਦੇਣਾ ਦੂਜੀ ਪਾਰਟੀ ਨੂੰ ਦੇ, ਅਸੀਂ ਮੌਕੇ ਤੇ ਜਾ ਕੇ ਦੇਖ ਕੇ ਆਉਣਾ ਕੀ ਗੱਲ ਹੈ। ਮਸਲਾ ਇਹਨਾਂ ਨੇ ਆਪ ਭਕਾਇਆ, ਕੋਈ ਮਸਲਾ ਨਹੀਂ ਸੀ। ਜੇ ਮੈਂ ਤਾਂ ਇਹ ਸੋਚ ਕੇ ਹੈਰਾਨ ਆ ਕਿ ਜੇ ਛੋਟੇ-ਛੋਟੇ ਮਸਲੇ ਇਹਨਾਂ ਤੋਂ ਸੋਲਵ ਨਹੀਂ ਹੁੰਦੇ, ਵੱਡੇ ਮਸਲੇ ਕਿੱਥੋਂ ਇਹ ਸੋਲਵ ਕਰ ਲੈਣਗੇ? ਜੇ ਇਹ ਨਿੱਕਾ ਜਿਹਾ ਮਾਈਨਰ ਜੇ ਮਸਲੇ ਨੂੰ ਇੰਨੀ ਹਾਈਪ ਦੇਤੀ ਉਹਦੀ ਈਗੋ ਨੇ, MLA Bharaj ਦੀ ਈਗੋ ਨੇ, ਤਾਂ ਜਿਹੜੇ ਮਸਲੇ ਆਲਰੇਡੀ ਐਡੇ ਵੱਡੇ ਨੇ ਉਹ ਸੋਲਵ ਕਿਵੇਂ ਹੋਣਗੇ ਇਹਨਾਂ ਤੋਂ? ਇਹ
ਉਹ ਤਾਂ ਤੁਸੀਂ ਜਿਵੇਂ ਦੱਸਿਆ, ਮੈਨੂੰ ਲੱਗਦਾ ਵੀ ਸਾਲ ਭਰ ਤੇ ਸਾਨੂੰ ਦੇਖਦਿਆਂ ਨੂੰ ਹੋ ਗਿਆ, ਜਿਹੜਾ ਬਾਹਰਲਾ ਰੋਡ ਆ, ਦਿੱਲੀ ਰੋਡ ਆ ਵੱਡਾ, ਉਹ ਸਾਰਾ ਪੱਟਿਆ ਪਿਆ। ਹਾਲਾਂਕਿ ਡੀਸੀ ਦਫ਼ਤਰ, ਡੀਸੀ ਦੀ ਰਿਹਾਇਸ਼ ਉੱਥੇ ਆ ਗਏ, ਬਹੁਤ ਸਾਰੇ ਮਸਲੇ ਆ ਗਏ। ਪੂਰੀ ਜਿਹੜੇ ਅਵਾਰਾ ਪਸ਼ੂ ਆ ਉਹ ਹਸਪਤਾਲ ਦੇ ਸਾਹਮਣੇ ਵਾਲੇ ਸਾਰੇ ਰੋਡ ਤੇ ਖੜੇ ਰਹਿੰਦੇ ਆ। ਇਹ ਮਸਲੇ, ਇਹ ਤਾਂ ਕੰਮ ਕਰਨ ਵਾਲੇ ਕੰਮ ਤੇ ਇਹ ਆ ਗਏ। ਤਾਂ ਮੈਂ ਇੱਕ ਛੋਟੀ ਜਿਹੀ ਗੱਲ ਕੀਤੀ, ਹੋਰ ਬਹੁਤ ਸਾਰੇ ਕੰਮ ਹੋਣਗੇ ਸ਼ਹਿਰ ਦੇ।
ਮੈਨੂੰ ਲੱਗਦਾ ਜਿਹੜੇ ਤੁਸੀਂ ਮਸਲੇ ਕਹੇ ਨੇ, ਭਰਾਜ ਮੈਡਮ ਨੂੰ ਮਸਲੇ ਲੱਗਦੇ ਨਹੀਂ, ਮਸਲਾ ਉਹਨੂੰ ਵੱਡਾ ਲੱਗਿਆ ਕਿ ਕਿਸੇ ਇੱਕ ਵਕੀਲ ਸਾਹਿਬ ਦਾ ਪਲਾਟ ਹੈ ਕਿ ਉਹਨੂੰ ਦੱਬਣਾ ਕਿਵੇਂ, ਉਹਦੇ ਅੱਗੇ ਕੰਧ ਕਿਵੇਂ ਕਰਨੀ ਹੈ। ਮਸਲਾ ਇਹ ਵੱਡਾ ਹੈ, ਨਾ ਕਿ ਸ਼ਹਿਰ ਦੇ ਜਿਹੜੇ ਹੋਰ ਮਸਲੇ ਪੈਂਡਿੰਗ ਨੇ, ਜਿਹੜੇ ਹੋਰ ਬਹੁਤ ਜ਼ਿਆਦੀਆਂ ਪ੍ਰੋਬਲਮਸ ਫੇਸ ਕਰਦੇ ਨੇ, ਉਹਨਾਂ ਤੋਂ ਵੱਡਾ ਮਸਲਾ ਇਹਨਾਂ ਨੂੰ ਤਾਂ ਲੱਗਿਆ।
ਮੈਂ ਤੁਹਾਡੇ ਵਾਲੀ ਗੱਲ ਤੋਂ, ਹੁਣ ਦੱਬਣ ਵਾਲੀ ਗੱਲ ਤੋਂ ਮੈਨੂੰ ਲੱਗਦਾ ਇੱਕ ਪੁਆਇੰਟ ਹੋਰ ਵੀ ਨਿਕਲਦਾ ਇਹਦਾ। ਜੇ ਕਿਸੇ ਘਰ ਨੂੰ ਕੋਈ ਰਾਹ ਜਾਂਦਾ, ਆਬਵੀਅਸ ਹੈ, ਜੇ ਕਿਸੇ ਦਾ ਕੋਈ ਪਲਾਟ ਆ, ਉਹਨੂੰ ਕਿਤੋਂ ਨਾ ਕਿਤੇ ਤੇ ਰਾਹ ਜਾਏਗਾ ਨਾ। ਜੇ ਤੁਸੀਂ ਉਹਦਾ ਰਾਹ ਰੋਕੋਗੇ, it means intention ਸਾਫ਼ ਆ ਕਿ ਤੁਸੀਂ ਭਾਈ ਕਿਤੇ ਦੱਬਣਾ ਤਾਂ ਨਹੀਂ ਚਾਹੁੰਦੇ।
ਦੱਬਣਾ ਤਾਂ ਨਹੀਂ ਚਾਹੁੰਦੇ। ਮੈਂ ਤੁਹਾਨੂੰ ਇਹੀ ਗੱਲ ਕਰਦਾ ਕਿ ਉਹ ਜਿਹੜੇ ਪਲਾਟ ਨੂੰ ਇੱਕੋ ਰਾਹ ਜਾਂਦਾ, ਲੋਕ ਟਾਈਲ ਪਈ ਹੈ, ਲੋਕ ਟਾਈਲ ਪੈ ਕੇ ਲਾਈਟਾਂ ਵੀ ਲੱਗੀਆਂ ਵੀਆਂ ਨੇ, ਉਹ ਸਰਕਾਰੀ ਗਲੀ ਹੈ, ਉਸ ਪਲਾਟ ਨੂੰ ਹੋਰ ਕੋਈ ਰਸਤਾ ਨਹੀਂ ਜਾਂਦਾ, ਈਵਨ ਕਿ ਕੋਈ ਰਸਤਾ ਨਹੀਂ ਜਾਂਦਾ। ਅਗਰ ਇੰਟੈਂਸ਼ਨ ਇਹਨਾਂ ਦੀ ਇੱਥੋਂ ਇਹੀ ਸਾਬਤ ਹੁੰਦੀ ਹੈ ਕਿ ਕੰਧ ਕਰਨ ਦੀ ਕਿ ਭਾਈ ਜਾਂ ਤਾਂ ਫਿਰ ਸਾਡੀ ਮੰਨ ਲੈ ਤੇ ਜਾਂ ਫਿਰ ਅਸੀਂ ਤੈਨੂੰ ਇੱਥੇ ਮਕਾਨ ਨਹੀਂ ਬਣਾਉਣ ਦਿੰਦੇ।
ਨਹੀਂ, ਇਹ ਤੇ ਉਹਨਾਂ ਨੂੰ ਸਹਿਜੇ ਹੀ ਸਿੱਖ ਲੈਣਾ ਚਾਹੀਦਾ। ਇਹਨਾਂ ਦੇ ਇੱਕ MLA ਹੋਰ ਨੇ ਜਗਰਾਉਂ ਤੇ, ਉਹਨਾਂ ਨੇ ਵੀ ਕੋਸ਼ਿਸ਼ ਕੀਤੀ ਸੀ ਕਿ NRI ਦੀ ਕੋਠੀ ਨਾਲ ਛੇੜਛਾੜ ਕਰਨ ਦੀ, ਤਾਂ ਹਾਲਾਂਕਿ ਦੱਬ ਹੀ ਲਈ ਸੀ, ਜੇ ਉੱਥੇ ਮੀਡੀਆ ਦਾ ਜਾਂ ਆਮ ਜਥੇਬੰਦੀਆਂ ਦਾ ਪ੍ਰੈਸ਼ਰ ਨਾ ਹੁੰਦਾ, ਕਿਵੇਂ ਛੱਡਦੇ ਕੋਠੀ? ਬੜਾ ਫਿਰ ਛੱਡ ਕੇ ਭੱਜੇ ਇੱਕਦਮ।
ਮੈਂ ਕਹਿੰਦਾ ਸਰ, ਜਿਵੇਂ ਕਹਿੰਦੇ ਨੇ ਖਰਬੂਜਾ ਖਰਬੂਜੇ ਨੂੰ ਦੇਖ ਕੇ ਰੰਗ ਬਦਲਦਾ ਹੈ, ਇਹ ਚੰਗੇ ਕੰਮ ਨੂੰ ਤਾਂ ਨਹੀਂ ਕਰ ਸਕਦੇ। ਜਿਹੜੇ ਇਹਨਾਂ ਦੇ ਨਾਲ ਦੇ MLA ਨੇ, ਜਿਵੇਂ ਤੁਸੀਂ ਜ਼ਿਕਰ ਕੀਤਾ ਕੋਠੀ ਦੱਬਣ ਵਾਲਾ, ਉਹ ਕਹਿੰਦੇ ਕਿ ਭਾਈ ਉਹ ਤਾਂ ਦੱਬ ਲਈ, ਹੁਣ ਮੈਂ ਪਿੱਛੇ ਨਾ ਰਹਿ ਜਾ। ਤਾਂ ਸਾਡੇ ਜਿਹੜਾ ਆਮ ਵਕੀਲ, ਸਾਡਾ ਆਮ ਵਕੀਲ ਜਤਿੰਦਰਵੀਰ ਸਿੰਘ, ਉਹਦੇ ਪਲਾਟ ਤੇ ਇਹਨਾਂ ਨੇ ਕੰਧ ਮਾਰ ਕੇ, ਅਸੀਂ ਤਾਂ ਕਹਿੰਦੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ, ਆਨਰੇਬਲ ਕੋਰਟ ਦੇ ਸਟੇਟਸ ਕੋ ਦੇ ਆਰਡਰ ਤੋਂ ਬਾਅਦ ਵੀ ਇਹਨਾਂ ਨੇ ਸਾਰਾ ਐਕਟ ਕੰਡਕਟ ਕੀਤਾ। ਉਸ ਤੋਂ ਬਾਅਦ ਜਦੋਂ ਸਾਡੇ ਪ੍ਰਧਾਨ ਜੀ ਦਾ ਇੰਨਾ ਇਫੈਕਟਿਵਲੀ ਪੋਜ਼ਿਟਿਵਲੀ ਰਿਸਪੌਂਸ ਸੀਗਾ ਕਿ ਮੈਡਮ ਆਪਾਂ ਬਹਿ ਕੇ ਨਿਬੇੜ ਲੈਂਦੇ ਆ, ਠੀਕ ਹੈ ਜੀ, ਸਾਰਾ ਹੀ ਜਿਹੜਾ ਐਕਟ ਕੰਡਕਟ ਹੋਇਆ ਉਹ ਮੈਡਮ ਦੇ ਕਾਰਜਕਰਤਾ ਹੀ ਹੋਇਆ। ਜਦੋਂ ਆਮ ਪਬਲਿਕ ਉੱਥੋਂ ਦੀ ਕਹਿੰਦੀ ਹੈ ਕਿ ਅਸੀਂ ਤੁਹਾਡੇ ਨਾਲ ਬਹਿ ਕੇ ਗੱਲ ਕਰਨ ਨੂੰ ਤਿਆਰ ਹਾਂ, ਆਮ ਪਬਲਿਕ ਕਹਿੰਦੀ ਹੈ ਜਿਹੜਾ ਮੈਟਰ ਸੋਲਵ ਕਰ ਦੋਗੇ ਤੁਸੀਂ ਉਹਨੂੰ ਤਿਆਰ ਹਾਂ, ਫਿਰ ਮੈਡਮ ਭਰਾਜ ਨੇ ਇੰਨੀ ਕੀ ਈਗੋ ਹਰਟ ਹੋ ਗਈ ਸੀ, ਉਹ ਕਹਿੰਦੀ ਤੂੰ ਕੁਛ ਕਰ ਲਓ, ਉੱਥੇ ਤੱਕ ਕੰਧ ਨਿਕਲੂਗੀ। ਨਾਲ ਦੀ ਨਾਲ ਈਓ ਨੂੰ ਫੋਨ ਕਰਕੇ ਕਹਿੰਦਾ ਬਾਕੀ ਕੰਮ ਛੱਡ, ਸ਼ਹਿਰ ਦੇ ਜਿਹੜੇ ਹੋਰ ਕੰਮ ਨੇ ਛੱਡੋ, ਬਾਕੀ ਤੁਸੀਂ ਪਹਿਲਾਂ ਕੰਧ ਕਰਕੇ ਆਓ।
ਉਹ ਕਹਿੰਦੇ ਆ ਕਿ ਜਦੋਂ ਉਹਨਾਂ ਨੂੰ ਮੈਂ ਵੀ ਸੁਣ ਰਿਹਾ ਸੀਗਾ MLA ਸਾਹਿਬ ਨੂੰ, MLA ਸਾਹਿਬ ਨੂੰ ਪੁੱਛਿਆ ਕਿ ਤੁਹਾਨੂੰ ਬਾਰ ਐਸੋਸੀਏਸ਼ਨ ਤੋਂ ਬਾਹਰ ਕਰ ਡੀਬਾਰ ਕਰ ਦਿੱਤਾ ਗਿਆ, ਤੁਹਾਨੂੰ ਬਾਹਰ ਦਾ ਰਸਤਾ ਦਿਖਾਤਾ। ਉਹ ਕਹਿੰਦੇ ਮੈਂ ਵੀ ਵਕੀਲ ਆ, ਮੈਨੂੰ ਪਤਾ ਦੁਬਾਰਾ ਕਿਵੇਂ ਐਨਰੋਲ ਹੋਣਾ। ਉਹ ਕਹਿੰਦੇ ਮੈਂ ਬਾਰ ਕੌਂਸਲ ਦੀ ਮੈਂਬਰ ਮੈਂ ਬਣ ਕੇ ਦਵਾਂ।
ਬਾਰ ਕੌਂਸਲ ਦੀ ਮੈਂਬਰ ਬਣਨਾ ਉਹ ਆਮ ਜਿਹੀ ਗੱਲ ਨਹੀਂ ਹੁੰਦੀ। ਬਾਰ ਕੌਂਸਲ ਦੀ ਮੈਂਬਰ ਬਣਨ ਵਾਸਤੇ ਉਹਨਾਂ ਨੂੰ ਪੰਜਾਬ, ਹਰਿਆਣਾ, ਚੰਡੀਗੜ੍ਹ ਦੇ ਵਕੀਲ ਸਾਹਿਬਾਂ ਦੀਆਂ ਵੋਟਾਂ ਚਾਹੀਦੀਆਂ। ਆਲਰੇਡੀ ਇੱਕ ਕਨਸਟੀਟਿਊਟ ਹੈਗੀ ਹੈ ਜੋ high court, honourable high court ਤੋਂ ਵਿੱਚ ਪਰਮਿਸ਼ਨ ਮਿਲ ਕੇ ਇਲੈਕਸ਼ਨ ਕੰਟੈਸਟ ਹੁੰਦੀ ਹੈ, ਉਸ ਤੋਂ ਬਾਅਦ ਬਾਰ ਕੌਂਸਲ ਦੇ ਮੈਂਬਰ ਬਣਦੇ ਆ ਜੀ। ਇਹ ਬਾਰ ਐਸੋਸੀਏਸ਼ਨ ਦੀ ਮੈਂਬਰ ਹੈ ਸਰ। ਅਗਰ ਵਕੀਲ ਵੀ ਨਹੀਂ ਰਹੇ ਜਿਹੜੀ ਗੱਲ ਕਰਦੇ ਸੀਗੇ, ਠੀਕ ਹੈ ਜੀ।
ਹੁਣ ਤੇ ਉਹ ਵੀ ਨਹੀਂ ਰਹੇ,
ਬਾਰ ਕੌਂਸਲ ਤੇ ਬਾਰ ਐਸੋਸੀਏਸ਼ਨ ਦੇ ਵਿੱਚ ਬਹੁਤ ਫਰਕ ਹੈ, ਬਹੁਤ ਫਰਕ ਹੈ। ਇੱਕ ਕੱਲਾ ਐਡਵੋਕੇਟ ਕਹਾਉਣ ਨਾਲ ਤੁਸੀਂ ਕੋਰਟ ਦੇ ਪ੍ਰੋਸੀਡਿੰਗ ਨੂੰ ਨਹੀਂ ਜਾਂਚ ਸਕਦੇ, ਬਹੁਤ ਅੰਤਰ ਹੈ। ਅਗਰ ਮੈਂ ਇੱਕ ਗੱਲ ਤੁਹਾਡੇ ਚੈਨਲ ਰਾਹੀਂ ਇੱਕ ਗੱਲ ਹੋਰ ਕਰਦੇ ਹਾਂ ਮੈਡਮ ਭਰਾਜ, ਅਗਰ ਤੁਸੀਂ ਆਮ ਘਰਾਂ ਦੇ ਸੀਗੇ ਫਿਰ ਤੁਸੀਂ ਆਮ ਘਰਾਂ ਦੇ ਬਣ ਕੇ ਰਹਿਣਾ ਸੀਗਾ। ਹੁਣ ਆਮ ਤੋਂ ਖਾਸ ਤੋਂ ਬਹੁਤ ਜ਼ਿਆਦਾ ਖਾਸ ਹੋ ਚੁੱਕੇ ਹੋ ਤੁਸੀਂ। ਜਿਹੜੀਆਂ ਤੁਹਾਡੀਆਂ ਡਿਊਟੀਆਂ ਨੇ, ਅਗਰ ਤੁਹਾਨੂੰ ਨਹੀਂ ਪਤਾ ਕਿਸੇ ਹੋਰ ਅਫਸਰ ਨੂੰ ਪੁੱਛ ਲਓ, ਕਿਸੇ ਚੰਗੇ ਬੰਦਿਆਂ ਨੂੰ ਪੁੱਛ ਲਓ। ਤੁਸੀਂ ਉਹ ਡਿਊਟੀਆਂ ਕਰੋ, ਸ਼ਹਿਰ ਦਾ ਭਲਾ ਕਰੋ। ਸ਼ਹਿਰ ਦੇ ਲੋਕਾਂ ਨੇ ਤੁਹਾਨੂੰ ਇੰਨਾ ਮਾਣ ਇੱਜ਼ਤ ਦਿੱਤਾ, ਉਸੇ ਸ਼ਹਿਰ ਦੇ ਲੋਕ ਹੁਣ ਤਤਾਰਸੀ ਦੇ ਰਾਹ ਤੇ ਤੁਰੇ ਫਿਰਦੇ ਆ। ਬਹੁਤ ਬੁਰਾ ਹਾਲ ਹੈ ਸ਼ਹਿਰ ਦਾ। ਮੈਂ ਇੱਕ ਗੱਲ ਹੋਰ ਗੱਲ ਕਰਦਾ, ਆਮ ਜਨਤਾ ਦਾ ਇਸ ਸਰਕਾਰ ਤੇ ਕੀ ਹਾਲ ਹੋਊਗਾ ਅਗਰ ਸਾਡੇ ਵਕੀਲ ਭਾਈਚਾਰੇ ਦੇ ਆਨਰੇਬਲ ਕੋਰਟ ਦੇ ਹੁਕਮਾਂ ਦੀ ਇਹ ਪਾਲਣਾ ਨਹੀਂ ਕਰਦੇ। ਅਗਰ ਆਨਰੇਬਲ ਕੋਰਟ ਦੇ ਇੱਕ ਵਕੀਲ ਆਰਡਰ ਲੈ ਕੇ ਆਪਣਾ ਉਹ ਰਾਈਟ ਪ੍ਰੋਟੈਕਟ ਨਹੀਂ ਕਰ ਸਕਦਾ, ਫਿਰ ਆਮ ਘਰਾਂ ਦੇ ਇਹ ਜੋ ਕਹਿੰਦੇ ਨੇ ਖਾਸ ਹੋ ਚੁੱਕੇ ਨੇ, ਆਮ ਜਨਤਾ ਦਾ ਕੀ ਹਾਲ ਕਰਦੇ ਹੋਣਗੇ? ਇਹ ਕੁਐਸਚਨ ਹੈ।
ਉਹੀ ਗੱਲ ਕਰਦਾ, ਇਹਨਾਂ ਦੇ ਪੁਰਾਣੇ ਸਾਥੀ ਵੀ ਰਹੇ ਆ, ਤੁਹਾਡੇ ਭਾਈਚਾਰੇ ਦੇ ਵਿੱਚੋਂ ਆ, ਐਡਵੋਕੇਟ ਹਰਮੀਤ ਕੌਰ ਬਰਾੜ ਨੇ ਪਟਿਆਲੇ ਤੋਂ, ਉਹਨਾਂ ਨੇ ਵੀ ਲੰਮਾ ਚੌੜਾ ਫੇਸਬੁੱਕ ਤੇ ਲਿਖਿਆ। ਮੈਨੂੰ ਲੱਗਦਾ ਬੰਦੇ ਨੂੰ ਆਸੇ-ਪਾਸਿਓਂ ਸਮਾਜ ਦੇ ਵਿੱਚੋਂ ਕਿਤੋਂ ਨਾ ਕਿਤੋਂ ਫੀਡਬੈਕ ਮਿਲਦੀ ਹੈ, ਕਿਤੋਂ ਨਾ ਕਿਤੋਂ ਚੀਜ਼ਾਂ ਸਿੱਖ ਲੈਣੀਆਂ ਚਾਹੀਦੀਆਂ ਹੁੰਦੀਆਂ ਨੇ।
ਅਗਰ ਸਿੱਖਣ ਦੀ ਮਨਸ਼ਾ ਹੋਵੇ, ਸਿੱਖਣ ਦੀ ਮਨਸ਼ਾ ਹੋਵੇ, ਆਪਾਂ ਰੋਜ਼ ਅਗਰ ਸਵੇਰ ਤੋਂ ਉੱਠਣ ਤੋਂ ਲੈ ਕੇ ਸ਼ਾਮ ਤੱਕ ਜੇ ਸਿੱਖਣਾ ਹੋਵੇ, ਚੰਗੇ ਬੰਦਿਆਂ ਦੇ ਕਾਰਜਗੁਜ਼ਾਰੀ, ਚੰਗੇ ਬੰਦਿਆਂ ਦੇ ਕੰਮ ਕੀਤੇ, ਆਪਾਂ ਉਹਨਾਂ ਤੋਂ ਦੇਖ ਕੇ ਪੁੱਛ ਕੇ ਸਿੱਖ ਸਕਦੇ ਹਾਂ। ਅਗਰ ਜੇ ਆਪਾਂ ਕਹਿਣਾ ਕਿ ਮੈਂ ਹੀ ਕੋਰਟ, ਮੈਂ ਹੀ ਜੱਜ ਤੇ ਜਿਹੜਾ ਮੇਰਾ ਫੈਸਲਾ ਹੈ ਉਹੀ ਸਾਰਾ ਕੁਝ ਸਹੀ ਹੈ, ਉਹ ਬੰਦਾ ਕਦੇ ਨਹੀਂ ਸਿੱਖਦਾ ਹੁੰਦਾ। ਇਹ ਗੱਲ ਬਿਲਕੁਲ ਸਹੀ ਹੈ। ਅਗਰ ਉਹਨਾਂ ਨੇ ਸਿੱਖਣਾ ਹੋਵੇ, ਜਿਹੜੇ ਚੰਗੇ ਵੀ ਬੰਦੇ ਆ ਉਹਨਾਂ ਤੋਂ ਸਿੱਖੋ, ਚੰਗੇ ਕੰਮ ਕਰੋ। ਅਗਰ ਸਿੱਖਣ ਦੀ ਇੱਛਾ ਹੋਵੇ ਤਾਂ ਤਾਂ ਹੀ ਸਿੱਖਦਾ ਬੰਦਾ। ਅਗਰ ਕਹੇ ਕਿ ਮੈਂ ਹੀ ਸਹੀ ਹਾਂ, ਉਹ ਬੰਦਾ ਕਦੇ ਨਹੀਂ ਸਿੱਖਦਾ ਹੁੰਦਾ। ਹਾਂਜੀ,
ਸ਼ੁਕਰੀਆ। ਅੱਛਾ ਪ੍ਰਧਾਨ ਜੀ, ਹੁਣ ਗੱਲ ਕਿੱਥੇ ਕੇ ਖੜੀ ਆ? ਉਸ ਗੱਲਬਾਤ ਹੋਣ ਤੋਂ ਬਾਅਦ ਤੁਹਾਡਾ ਤੇ ਸੰਪਰਕ ਟੁੱਟਿਆ ਹੋਇਆ MLA ਨਾਲ?
ਬਿਲਕੁਲ ਬਿਲਕੁਲ। ਇਸ ਤੋਂ ਬਾਅਦ ਅਸੀਂ ਨੇ ਆਪਦੀ ਮੀਟਿੰਗ ਕੀਤੀ ਸੀ। ਮੀਟਿੰਗ ਦੇ ਵਿੱਚ ਅਸੀਂ ਆਪਦੀ ਬਾਰ ਐਸੋਸੀਏਸ਼ਨ ਸੰਗਰੂਰ ਹੈ, ਉਹਦੇ ਵਿੱਚ ਇਹਨੂੰ ਡੀਬਾਰ ਕਰਤਾ ਸੀ, ਕਿਉਂਕਿ ਸਾਡਾ ਆਪਣਾ ਕਨਸਟੀਟਿਊਸ਼ਨ ਬਣਿਆ ਹੋਇਆ ਹੈ। ਅਕੋਰਡਿੰਗ ਟੂ ਕਨਸਟੀਟਿਊਸ਼ਨ ਜਦੋਂ ਕੋਈ ਬਾਰ ਐਸੋਸੀਏਸ਼ਨ ਦੇ ਖਿਲਾਫ ਕਿਸੇ ਤਰੀਕੇ ਦਾ ਵੀ ਕੋਈ ਐਡਵੋਕੇਟ ਐਕਟ ਐਂਡ ਕੰਡਕਟ ਕਰਦਾ, ਤਾਂ ਅਸੀਂ ਉਸ ਨੂੰ ਡੀਬਾਰ ਕਰ ਸਕਦੇ ਹਾਂ। ਅਸੀਂ ਉਸ ਨੂੰ ਡੀਬਾਰ ਕਰਤਾ।
ਤੇ ਨਾਲ ਦੀ ਨਾਲ ਹੀ ਅਸੀਂ ਉਸ ਤੋਂ ਬਾਅਦ ਆਪਣਾ ਪ੍ਰੋਟੈਸਟ ਲੈ ਕੇ ਪੂਨੀਆ ਟਾਵਰ ਕੋਲ ਗਏ ਸੀ। ਉੱਥੇ SSP ਸਾਹਿਬ ਵੱਲੋਂ ਸਾਨੂੰ ਅਸ਼ੋਰੈਂਸ ਆਈ ਹੈ ਥਰੂ DSPR ਕਿ ਜੀ ਜਿਹੜਾ SHO ਹੈ, ਉਹਨਾਂ ਨੂੰ ਵਿਦਇਨ 10 ਡੇਜ਼ ਅਸੀਂ ਟ੍ਰਾਂਸਫਰ ਕਰ ਦਿਆਂਗੇ ਤੇ ਜੋ ਇਹ ਮਸਲਾ ਹੈ, ਜਾਂ ਤਾਂ ਜੋ ਕੋਰਟ ਵੱਲੋਂ ਫੈਸਲਾ ਹੋਊਗਾ, ਦੋਨੇ ਧਿਰਾਂ ਉਹ ਮੰਨਣ ਲਈ ਪਾਬੰਦ ਰਹਿਣਗੀਆਂ ਤੇ ਜਾਂ ਫਿਰ ਐਮੀਕੇਬਲੀ ਸੈਟਲ ਹੋ ਜਾਊਗਾ। ਜਿਹੜਾ ਸਾਡੇ ਖਿਲਾਫ ਪੋਸਟ ਹੋਈਆਂ ਨੇ ਫੇਸਬੁੱਕ ਤੇ, ਉਹਨਾਂ ਦੇ ਖਿਲਾਫ ਜੋ ਵੀ ਕਾਰਵਾਈ ਬਣਦੀ IT act ਦੇ ਤਹਿਤ, ਉਹ ਅਸੀਂ ਉਹ ਇੱਕ
ਮਤਲਬ ਤੁਹਾਨੂੰ ਤੁਹਾਡੇ ਮਾਣ ਨੂੰ ਹਾਨੀ ਪਹੁੰਚਾਈ ਗਈ ਹੈ, ਤੁਹਾਡੇ ਬਾਰੇ ਪੁੱਠਾ ਸਿੱਧਾ ਲਿਖਿਆ ਗਿਆ।
ਕਾਫੀ ਕਾਫੀ ਲੋਕਾਂ ਨੇ ਤੇ ਜੋ ਉੱਥੇ ਇੱਕ ਮੈਡਮ ਹੈ ਮਨਦੀਪ ਕੌਰ, ਉਹਨਾਂ ਨੇ ਆਪਣੇ ਫੇਸਬੁੱਕ ਪੇਜ ਦੇ ਉੱਤੇ ਸਾਡੇ ਖਿਲਾਫ ਕਾਫੀ ਪੋਸਟ ਕੀਤੀਆਂ ਸੀ ਤੇ ਉਸ ਦੇ ਫਿਰ ਬਿਨਾਂ ਫੈਕਟ ਤੋਂ, ਈਵਨ ਕਿ ਕੋਈ ਵੀ ਬੰਦਾ CCTV ਦੀ ਫੁਟੇਜ ਇਸ ਤਰੀਕੇ ਨਾਲ ਤੁਸੀਂ ਫੇਸਬੁੱਕ ਤੇ, ਸੋਸ਼ਲ ਮੀਡੀਆ ਤੇ ਨਹੀਂ, ਵਿਦਆਊਟ ਪਰਮਿਸ਼ਨ ਨਹੀਂ ਪਾ ਸਕਦੇ।
ਮਤਲਬ ਬਿਨਾਂ ਫੈਕਟ ਤੋਂ ਚੀਜ਼ਾਂ।
ਇਸ ਕਰਕੇ ਉਹਨਾਂ ਨੇ ਇੱਕ ਅਫੈਂਸ ਕਮਿਟ ਕੀਤਾ, ਜਿਸ ਵਾਸਤੇ ਅਸੀਂ ਉਹਦੀ ਦਰਖਾਸਤ ਹੈ ਜਿਹੜੀ ਅਸੀਂ ਸਾਹਿਬ ਨੂੰ ਦੇ ਰਹੇ ਹਾਂ ਤੇ ਉਹ ਕਾਰਵਾਈ ਵੀ।
ਉਸ ਤੋਂ ਬਾਅਦ ਜਿਹੜਾ ਤੁਸੀਂ ਮਸਲਾ ਕਹਿੰਦੇ ਸੀ ਉੱਥੇ ਰੁਕ ਗਿਆ, ਉਸ ਤੋਂ ਬਾਅਦ ਕੋਈ ਟ੍ਰੈਸਪਾਸਿੰਗ ਦੀ ਕੋਸ਼ਿਸ਼ ਤਾਂ ਨਹੀਂ ਹੋਈ?
ਨਹੀਂ, ਕੱਲ੍ਹ ਤੋਂ ਬਾਅਦ ਤਾਂ ਕੋਈ ਹੁਣ ਮੈਨੂੰ ਨਹੀਂ ਲੱਗਦਾ ਕਿ ਕੋਈ ਟ੍ਰੈਸਪਾਸ ਦੀ ਕੋਸ਼ਿਸ਼ ਹੋਈ ਹੈ। ਜਿਵੇਂ ਮਸਲਾ ਉੱਥੇ ਦਾ ਉੱਥੇ ਹੀ ਪਿਆ ਤੇ ਅਸੀਂ ਵੀ ਚਾਹੁੰਦੇ ਹਾਂ ਕਿ ਜਿਸ ਤਰੀਕੇ ਨਾਲ ਪਿਆ, ਕੋਈ ਗੱਲ ਨਹੀਂ, ਕੋਰਟ ਦੇ ਵਿੱਚ ਕੇਸ ਲੱਗੇ ਨੇ, ਕੋਰਟ ਦਾ ਜੋ ਫੈਸਲਾ ਆਊਗਾ ਮੰਨ ਲਾਂਗੇ, ਇਸ ਤੇ ਕੋਈ ਪ੍ਰੋਬਲਮ ਨਹੀਂ ਹੈ।
ਜੀ। ਅੱਛਾ ਸਿਮਰਨ ਬਾਈ, ਉਸ ਤੋਂ ਬਾਅਦ ਮੈਂ ਉਸ ਦਿਨ ਵੀ ਸੁਣਿਆ ਸੀ Harpal Singh Cheema ਆਉਂਦੇ ਨੇ ਉਹਦੇ ਰਸਤੇ ਦੇ ਵਿੱਚ, ਤੁਸੀਂ ਉਹਨਾਂ ਨੂੰ ਵੀ ਕਹਿੰਦੇ, ਉਹ ਇੱਕੋ ਗੱਲ ਵਾਰ-ਵਾਰ ਕਹੇ, ਤੁਸੀਂ ਮੈਨੂੰ ਦੱਸੋ, ਮੈਨੂੰ ਦੱਸੋ, ਤੁਸੀਂ ਮੇਰੇ ਕੋਲੇ ਆਏ ਹੋ। ਮਤਲਬ ਉਹਨਾਂ ਨੂੰ ਮਿਲਣ ਤੋਂ ਬਾਅਦ ਕੀ ਹੋ ਗਿਆ, ਕੀ ਹੱਲ ਕਰਤਾ ਉਹਨਾਂ ਨੇ?
ਇਹ ਉਦੋਂ ਪ੍ਰਧਾਨ ਜੀ ਕੋਲ ਸੀਗੇ, ਪ੍ਰਧਾਨ ਜੀ ਨੇ ਉਹਨਾਂ ਨੇ ਬਹੁਤ ਸੋਹਣਾ ਰਿਪਲਾਈ ਕੀਤਾ ਕਿ ਭਾਈ ਹੁਣ ਅਸੀਂ ਤੁਹਾਡੇ ਕੋਲ ਆ, ਤੁਸੀਂ ਕਹਿੰਦੇ ਮੇਰੇ ਕੋਲ ਆਓ, SSP ਸਾਹਿਬ ਕਹਿਣਗੇ ਮੇਰੇ ਕੋਲ ਆਓ, ਫਿਰ CM ਸਾਹਿਬ ਕੋਲ ਮਸਲਾ ਜੇ ਡਿਸਕਸ ਕਰਾਂਗੇ, ਉਹ ਕਹਿਣਗੇ ਮੇਰੇ ਕੋਲ ਆਓ। ਫਿਰ ਅਸੀਂ ਉਹਨਾਂ ਨੂੰ ਐ ਪੁੱਛਿਆ ਕਿ ਭਾਈ ਇੱਕ ਬੰਦਾ ਦੱਸ ਦਿਓ ਕਿ ਜੇ ਤੁਹਾਡਾ ਇੱਕ ਬੰਦਾ ਹੈਗਾ, ਅਸੀਂ ਉਹਦੇ ਕੋਲ ਚਲੇ ਜਾਈਏ, ਐਵੇਂ ਤਾਂ ਜਦੋਂ ਤੱਕ ਅਸੀਂ ਮਸਲਾ ਸੋਲਵ ਕਰਨਾ ਕਿ ਸਾਡਾ ਮਸਲਾ ਹੀ ਸਾਡੇ ਅਗੇਂਸਟ ਹੋ ਜੂ।
ਨਹੀਂ, ਜਦੋਂ ਮਸਲਾ ਕੋਰਟ ਦੇ ਵਿੱਚ ਆ, ਮਾਣਿਓ ਕੋਰਟ ਨੇ ਸਟੇ ਕੀਤਾ ਹੋਇਆ, ਫਿਰ ਇਹ ਹਰ ਕਹਿ ਦਿੰਦਾ ਕਿ ਮੇਰੇ ਕੋਲੇ ਆਓ, ਕੀ ਇਹ ਸਾਰੇ ਕੋਰਟ ਤੋਂ ਵੱਡੇ ਹੋ ਗਏ?
ਫਿਰ ਇਹਦਾ ਮਤਲਬ ਤਾਂ ਇਹੀ ਹੈ ਨਾ ਜੀ, ਇਹ ਤਾਂ ਆਨਰੇਬਲ ਕੋਰਟ ਨੂੰ ਕੁਝ ਪੁੱਛਦੇ ਨਹੀਂ, ਨਾ ਸਮਝਦੇ ਨੇ ਕੁਝ। ਉਹ ਤਾਂ ਕਹਿੰਦੇ ਜੋ ਅਸੀਂ ਕਹਿਤਾ ਉਹੀ ਫੈਸਲਾ ਹੈ, ਉਹੀ ਸਾਰਿਆਂ ਦੇ ਇੰਪਲੀਮੈਂਟ ਹੋਊਗਾ। ਕੋਰਟ ਦੇ ਫੈਸਲੇ ਨਾਲ ਨਾ ਤਾਂ ਸਹਿਮਤ ਪਹਿਲਾਂ ਸੀ, ਨਾ ਬਾਅਦ ਚੋਂ ਹਾਂ ਸੀ। ਇਸੇ ਕਾਰਨ ਕਰਕੇ ਜਦੋਂ ਮੈਡਮ Narinder Kaur Bharaj ਨੂੰ ਕਿਹਾ ਗਿਆ ਕਿ ਆਨਰੇਬਲ ਕੋਰਟ ਤੋਂ ਵਿੱਚ ਮੈਟਰ ਸਟੇਟਸ ਕੋ ਹੈ, ਤੁਸੀਂ ਇੰਟਰਫੇਅਰ ਨਾ ਕਰੋ, ਉਹ ਕਹਿੰਦੇ ਮੈਨੂੰ ਪਤਾ ਹੈ ਮੈਂ ਕੀ ਕਰਨਾ, ਤੁਸੀਂ ਮੈਨੂੰ ਨਾ ਸਿਖਾਓ। ਇਹੀ ਫੈਸਲਾ ਜਦੋਂ ਅਸੀਂ ਮੌਕੇ ਦੇ SHO ਨੂੰ ਦੱਸਿਆ ਕਿ ਭਾਈ ਮੈਟਰ ਕੋਰਟ ਦੇ ਵਿੱਚ ਹੈ, ਸਟੇਟਸ ਕੋ ਹੋਇਆ ਪਿਆ, ਉਹ ਕਹਿੰਦਾ ਜੀ ਕੰਟੈਂਪਟ ਪਾ ਲਓ।
ਅੱਛਾ, ਕਾਨੂੰਨਨ ਸਾਰੇ ਦਸਤਾਵੇਜ਼, ਜਿਹੜੀ ਸਟੇ ਆ, ਉਹ ਸਾਰਾ ਤੁਹਾਡੇ ਹੱਥ 'ਚ ਹੈਗੇ ਆ, ਸਾਰੇ ਡਾਕੂਮੈਂਟਸ ਉਹ ਤੁਹਾਡੇ ਪੱਖ 'ਚ ਬੋਲਦੇ। ਜਿਹੜੀਆਂ ਗੱਲਾਂ 'ਚ ਤੁਸੀਂ ਕੈਮਰੇ ਤੇ ਕਰ ਰਹੇ ਹੋ, ਤਾਂ ਤੁਸੀਂ ਉਹ ਸਾਹਮਣੇ ਬਿਲਕੁਲ ਸਬੂਤ ਰੱਖ ਕੇ ਕਹਿ ਸਕਦੇ ਹੋ ਦਾਅਵੇ ਨਾਲ ਕਿ ਆਹ ਸੱਚ ਆ?
ਅਸੀਂ ਬਿਲਕੁਲ ਦਾਅਵੇ ਨਾਲ ਕਹਿ ਸਕਦੇ ਹਾਂ, ਜਿਹੜੇ ਆਨਰੇਬਲ ਕੋਰਟ ਦੇ ਵਿੱਚ ਫੈਸਲੇ ਸਾਡੇ ਹੱਕ 'ਚ ਆਏ ਨੇ, ਅਸੀਂ ਉਹਦੀਆਂ ਸਰਟੀਫਾਈਡ ਕਾਪੀਆਂ ਵੀ ਦੇ ਸਕਦੇ ਹਾਂ, ਅਗਰ ਕਿਸੇ ਨੂੰ ਚਾਹੀਦੀਆਂ ਉਹ ਵੀ ਤੁਹਾਡੇ ਚੈਨਲ ਦੇ ਮਾਧਿਅਮ ਨਾਲ।
ਤੁਸੀਂ ਉਸ ਤੋਂ ਵੱਧ ਕੇ ਕੋਈ ਡਿਮਾਂਡ ਤਾਂ ਨਹੀਂ ਕਰ ਰਹੇ ਇਸ ਮਸਲੇ ਦੇ ਵਿੱਚ? ਸਿਰਫ ਇੰਨਾ ਕੀ ਆ ਨਾ ਕਿ ਜੋ ਮਾਨਯੋਗ ਕੋਰਟ ਦੇ ਫੈਸਲੇ ਨੇ ਸਿਰਫ ਉਹੀ ਲਾਗੂ ਹੋਣ, ਇੱਥੇ ਹੀ ਖੜੇ ਹੋ ਤੁਸੀਂ?
ਅਸੀਂ ਉੱਥੇ ਹੀ ਖੜੇ ਹਾਂ ਕਿ ਜੋ ਮਾਨਯੋਗ ਅਦਾਲਤ ਨੇ ਪਹਿਲਾਂ ਫੈਸਲਾ ਕੀਤਾ ਹੈ, ਅਸੀਂ ਉੱਥੇ ਸਟੈਂਡ ਕਰਦੇ ਹਾਂ, ਉਹ ਬਿਲਕੁਲ ਸਹੀ ਹੈ। ਉਹਦੇ ਫੈਸਲੇ ਦੇ ਤੁਸੀਂ ਅਗੇਂਸਟ ਜਾਣਾ, ਕੋਈ ਅਪੀਲ ਪਾ ਲਓ, ਅਪੀਲ ਵੀ ਕੋਈ ਨਹੀਂ ਹੈਗੀ, ਕੁਝ ਨਹੀਂ ਹੈਗਾ ਸਰ। ਅਸੀਂ ਉਹ ਫੈਸਲੇ ਦੇ ਬਿਲਕੁਲ ਹੱਕ 'ਚ ਖੜੇ ਹਾਂ, ਉਹ ਫੈਸਲਾ ਬਿਲਕੁਲ ਸਹੀ ਹੈ ਤੇ ਅਸੀਂ ਵੀ ਬਾਈਂਡਿੰਗ ਹੈ ਸਾਡੇ ਤੇ, ਤੇ ਉਹ ਸਾਰਿਆਂ ਦੇ ਬਾਈਂਡਿੰਗ ਹੈ।
ਅਗਰ ਮੌਕੇ ਦੇ MLA ਕਹੇ ਕਿ ਮੈਂ ਕੋਰਟ ਦੇ ਫੈਸਲੇ ਨੂੰ ਨਹੀਂ ਮੰਨਦੀ, ਸਾਨੂੰ ਫਿਰ ਮਨਾਉਣਾ ਵੀ ਆਉਂਦਾ ਕੋਰਟ ਦਾ ਫੈਸਲਾ ਕਿਵੇਂ ਮੰਨਿਆ ਜਾਂਦਾ, ਤੇ ਅਸੀਂ ਉਹਨੂੰ ਜੇ ਇੰਪਲੀਮੈਂਟ ਕਰਾਉਣਾ ਹੁੰਦਾ, ਸਾਨੂੰ ਉਹ ਵੀ ਪਤਾ ਉਹ ਇੰਪਲੀਮੈਂਟ ਕਿਵੇਂ ਹੋਊਗਾ ਜੀ। ਹਾਂਜੀ।
ਜੀ, ਸ਼ੁਕਰੀਆ ਬਾਈ ਜੀ। ਅੱਛਾ ਪ੍ਰਧਾਨ ਜੀ, ਤੁਸੀਂ ਦੱਸੋ, Harpal Singh Cheema ਤੁਹਾਡੀ ਬਾਰ ਐਸੋਸੀਏਸ਼ਨ ਦੇ ਪ੍ਰਧਾਨ ਰਹੇ ਆ ਦੋ ਵਾਰੀ, ਤੁਸੀਂ ਮਿਲੇ ਉਹਨਾਂ ਨੂੰ, ਤੁਹਾਨੂੰ ਕੀ ਜਵਾਬ ਸੀ ਉਹਨਾਂ ਦਾ?
ਨਹੀਂ ਨਹੀਂ, ਠੀਕ ਹੈ। ਹਰਪਾਲ ਸਿੰਘ, ਵੈਸੇ ਜੇ ਦੇਖਿਆ ਜਾਵੇ Harpal Singh Cheema ਸਾਡੀ ਬਾਰ ਦੇ ਪ੍ਰਧਾਨ ਵੀ ਰਹੇ ਨੇ ਤੇ ਜਿੱਥੇ ਕਿਤੇ ਸਾਨੂੰ ਜ਼ਰੂਰਤ ਪਈ ਹੈ, ਬਿਲਕੁਲ ਸਹੀ ਸੱਚਾਈ ਹੈ ਇਸ ਦੇ ਵਿੱਚ ਕਿ ਸਾਡੇ ਕੰਮ ਵੀ ਬਾਰ ਦੇ ਬੜੇ ਉਹਨਾਂ ਨੇ ਕੀਤੇ ਨੇ। ਜੇ ਅੱਜ ਇਹ ਕੰਮ ਵੀ ਦੇਖੋਗੇ ਤਾਂ ਇਹ ਵੀ ਚੀਮਾ ਸਾਹਿਬ ਦੀ ਮਿਹਰਬਾਨੀ ਨਾਲ ਹੀ ਇੱਥੇ ਕੰਮ ਚੱਲ ਰਿਹਾ। ਤੇ ਕੱਲ੍ਹ ਜਦੋਂ ਸਾਨੂੰ ਮਿਲੇ ਸੀ, ਉਹ ਕਹਿੰਦਾ ਜੀ ਮੈਨੂੰ ਇਸ ਮਸਲੇ ਬਾਰੇ ਪਤਾ ਨਹੀਂ ਸੀ, ਤੁਸੀਂ ਸਾਨੂੰ ਮਸਲੇ ਬਾਰੇ ਮੈਨੂੰ ਦੱਸਣਾ ਚਾਹੀਦਾ ਸੀ। ਮੈਂ ਕਿਹਾ ਜੀ ਚਲੋ, ਜੋ ਸੈਕਟਰੀ ਸਾਹਿਬ ਨੇ ਦੱਸਿਆ ਉੱਥੇ ਹੀ ਗੱਲ ਹੋ ਗਈ ਸੀ ਕਿ ਜੀ ਵਾਰ-ਵਾਰ ਸਾਰੇ ਪੁੱਛੀ ਜਾਂਦੇ ਨੇ, ਰੌਲਾ ਤਾਂ ਸਾਡਾ MLA Bharaj ਨਾਲ ਹੈ। ਤੇ ਉਹ ਕਹਿੰਦਾ ਸੀ ਮੇਰੇ ਕੋਲੇ ਆਓ ਤੇ ਮੈਂ ਇਸ ਮਸਲੇ ਦਾ ਹੱਲ ਕਰਦਾ। ਤਾਂ ਅਸੀਂ ਸ਼ਾਮ ਨੂੰ ਚੀਮਾ ਸਾਹਿਬ ਨੂੰ ਵੀ ਮਿਲੇ। ਇਸ ਤੋਂ ਬਾਅਦ ਚੀਮਾ ਸਾਹਿਬ ਨੂੰ ਇਹਦੇ MLA Bharaj ਦੀ ਕੰਪਲੇਂਟ ਵੀ ਕੀਤੀ ਹੈ, ਦੱਸਿਆ ਵੀ ਹੈ ਕਿ MLA Bharaj ਹੈ ਜਿਹੜਾ ਅਕਸਰ ਤੁਹਾਡੀ ਆਮ ਆਦਮੀ ਪਾਰਟੀ ਦਾ ਬੜਾ ਖਰਾਬ ਕਰਨ ਲੱਗੀ ਪਈ ਹੈ, ਇਸ ਤੇ ਆਪਣੇ ਕੋਈ ਗੌਰ ਕਰੋ। ਨਾਲ ਇਹ ਵੀ ਉਹਨਾਂ ਨੇ ਐਮ ਐਚ ਚੀਮਾ ਸਾਹਿਬ ਨੇ ਸਾਨੂੰ ਐਸ਼ੋਰੈਂਸ ਵੀ ਦਿੱਤੀ ਹੈ ਕਿ ਜਿਹੜੀਆਂ ਤੁਹਾਡੇ ਨਾਲ SP ਸਾਹਿਬ ਵੱਲੋਂ ਐਸ਼ੋਰੈਂਸ ਆਈ ਹੈ, ਉਸ ਨੂੰ ਅਸੀਂ ਕੰਪਲਾਈ ਕਰਵਾਵਾਂਗੇ। ਜੋ ਐਸਐਸ ਸਾਹਿਬ ਹੈ, ਇਹਦੀ ਬਦਲੀ ਹੈ, ਜਲਦੀ ਜਲਦੀ ਅਸੀਂ ਕਰਵਾਉਣ ਦਾ ਸਾਨੂੰ ਉਹਨਾਂ ਵੱਲੋਂ ਵੀ ਆਸ਼ਵਾਸਨ ਮਿਲਿਆ।
ਸ਼ੁਕਰੀਆ, ਸ਼ੁਕਰੀਆ ਢੀਂਡਸਾ ਸਾਹਿਬ, ਬਹੁਤ ਬਹੁਤ ਧੰਨਵਾਦ ਤੁਹਾਡਾ। ਤਾਂ ਤੁਹਾਡਾ ਵੀ ਸਭ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਅੱਖਰ ਦੇ ਨਾਲ ਜੁੜੇ। ਤਾਂ ਇਸ ਮਸਲੇ ਤੇ ਅਸੀਂ ਦੂਜੀ ਧਿਰ ਦਾ ਪੱਖ, ਅਸੀਂ ਇਸ ਗੱਲਬਾਤ ਤੋਂ ਪਹਿਲਾਂ ਹੀ ਮੈਂ MLA ਸਾਹਿਬ ਨੂੰ ਕਾਲ ਕੀਤੀ, ਉਹਨਾਂ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ, ਤਾਂ ਅਕਸਰ ਹੀ ਉਹ ਜਵਾਬ ਜਿਹੜਾ ਹਮੇਸ਼ਾ ਹੀ ਉਹਨਾਂ ਦਾ ਹੁੰਦਾ ਕਿ ਉਹਨਾਂ ਨੇ ਫੋਨ ਇਸ ਵਾਰ ਵੀ ਨਹੀਂ ਚੁੱਕਿਆ। ਬਹੁਤ ਸਾਰੇ ਮਸਲਿਆਂ ਤੇ ਅਸੀਂ ਉਹਨਾਂ ਨਾਲ ਵੱਖ-ਵੱਖ ਤੇ ਸੰਪਰਕ ਕਰਨ ਦੀ ਕੋਸ਼ਿਸ਼ ਕਰਦੇ ਹਾਂ ਤਾਂ ਜਵਾਬ ਉਹਨਾਂ ਦਾ ਨਹੀਂ ਆਉਂਦਾ, ਨਹੀਂ ਫੋਨ ਚੱਕਿਆ ਜਾਂਦਾ। ਪਰ ਫਿਰ ਵੀ ਜੇ MLA ਜਾਂ ਉਹਨਾਂ ਦੀ ਟੀਮ ਦੇ ਵਿੱਚੋਂ ਜੇ ਕੋਈ ਇਸ ਮਸਲੇ ਬਾਰੇ ਆਪਣਾ ਕੋਈ ਪੱਖ ਰੱਖਣਾ ਚਾਹੁੰਦਾਗਾ, ਉਹ ਸਾਡੇ ਚੈਨਲ ਦੇ ਉੱਪਰ ਸਾਡੀ ਈਮੇਲ ID ਵੀ ਆ ਤੇ ਸਾਡਾ ਫੋਨ ਨੰਬਰ ਵੀ ਉੱਥੇ ਹੈਗਾ, ਤੁਸੀਂ ਉਸ ਨੰਬਰਾਂ ਤੇ ਕਾਲ ਕਰਕੇ ਆਪਣਾ ਪੱਖ ਰੱਖ ਸਕਦੇ ਹੋ। ਧੰਨਵਾਦ।